ਅੱਜ ਆਪਾਂ ਜ਼ਿਲ੍ਹਾ ਪਟਿਆਲਾ ਦੇ ਹਰਪਾਲਪੁਰ ਪਿੰਡ ਦੇ ਵਿੱਚ ਖੜੇ ਆਂ ਤੇ ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ ਦੋਸਤੋ ਆਪਣੇ ਮੱਝ ਤੋਂ ਇੱਕ ਸੂਏ ਦਾ 5 ਤੋਂ 6000 ਲੀਟਰ ਦੁੱਧ ਕਿਵੇਂ ਲੈ ਸਕਦੇ ਹਾਂ ਇਹ ਬਹੁਤ ਸਸਤੀ ਖਾੜਕ ਦੇ ਵਿੱਚ ਸਿਰਫ 20 ਰੁਪਿਆ ਦੀ ਖਾੜਕ ਦੇ ਵਿੱਚ ਉਹ ਸਾਰਾ ਕੁਝ ਹੋ ਜਾਣਾ ਹੈ ਜੀ ਰਿੰਕੋ ਹੋਰੀ ਸਾਡੇ ਨਾਲ ਆ ਜਿਨ੍ਹਾਂ ਦੇ ਅਸੀਂ ਫਾਰਮ ਤੇ ਆਏ ਹੋਏ ਆ ਸਭ ਤੋਂ ਪਹਿਲਾਂ ਬਾਈ ਹੋਰਾਂ ਦਾ ਸਵਾਗਤ ਕਰਦੇ ਆਂ ਫਿਰ ਤੁਹਾਨੂੰ ਨਾ ਇੱਕ ਤੋਂ ਵੱਧ ਕੇ ਇਕਣਮੁੱਲੀ ਜਾਣਕਾਰੀਆਂ ਦਵਾਂਗੇ ਵੀਡੀਓ ਪੂਰੀ ਜ਼ਰੂਰ ਦੇਖਿਓ ਬਾਜੀ ਸਵਾਗਤ ਆ ਤੁਹਾਡਾ ਸਭ ਤੋਂ ਪਹਿਲਾਂ ਸਾਡੇ ਚੈਨਲ ਤੇ। ਅੱਜ ਸੱਚੀ ਗੱਲ ਵੀ ਹੈ ਜੀ। ਪਹਿਲੀ ਵਾਰ ਤੁਸੀਂ ਮੇਰੇ ਫਾਰਮ ਤੇ ਆਏ ਏ ਤੇ ਜੋ ਤੁਸੀਂ ਬਹੁਤ ਵਧੀਆ ਗੱਲ ਕੀਤੀ ਕਿ ਆਪਾਂ ਅੱਜ ਕੱਲ ਪਸ਼ੂਆਂ ਦਾ ਰੁਝਾਨ ਰੱਖਣਾ ਕਿਉਂ ਘਟ ਹੋ ਗਿਆ। ਹਾਂ ਤੇ ਖੁਰਾਕਾਂ ਮਹਿੰਗੀਆਂ ਹੋ ਗਈ ਇਸ ਕਰਕੇ ਜ਼ਿਮੀਂਦਾਰ ਬੰਦਾ ਅੱਜ ਕੱਲ ਪਸ਼ੂ ਨਹੀਂ ਰੱਖ ਸਕਦਾ। ਹਾਂ ਤਾਂ ਜੇ ਤੁਸੀਂ ਨਸਲ ਦੇ ਉੱਪਰ ਕੰਮ ਕਰੋ ਤੇ ਛੋਟੀ ਤੋਂ ਛੋਟੀ ਤੁਹਾਨੂੰ ਮੈਂ ਟੀਪਸ ਦੱਸਾਂਗਾ ਅੱਜ ਜਿਹਦੇ ਵਿੱਚ ਆਪਾਂ ਘੱਟ ਪੈਸਿਆਂ ਦੇ ਅੰਦਰ ਅੱਛਾ ਦੁੱਧ ਲੈ ਸਕਦੇ ਹਾਂ ਜੀ। ਸਭ ਤੋਂ ਪਹਿਲਾਂ ਗੱਲ ਕਰਨੀ ਹੈ ਜੀ ਆਪਾਂ ਬਰੀਡ ਬਾਰੇ। ਕਿ ਖੇਤ ਦੇ ਅੰਦਰ ਅੱਛਾ ਬੀਜ ਹੋ ਆਪਾਂ ਹੀ ਕਾਚੀ ਫਸਲ ਦੀ ਉਸ ਤੋਂ ਆਸ ਕਰ ਸਕਦੇ ਆ ਤਾਂ ਸਭ ਤੋਂ ਪਹਿਲਾਂ ਜਿਹੜੇ ਆਪਣੇ ਕੋਲ ਪਸ਼ੂ ਹੈਗੇ ਘਰੇ ਉਹਨਾਂ ਦੇ ਉੱਪਰ ਤੁਸੀਂ ਵਧੀਆ ਸਿਮਨ ਲਾਓ ਅੱਛੀ ਅੱਛੀ ਬ੍ਰਿਡਾਂ ਦੇ ਉਸ ਤੋਂ ਫਿਰ ਜਿਹੜਾ ਬੱਚਾ ਆਊਗਾ ਜਿਹੜੀ ਆਪਾਂ ਨੂੰ ਫੀਮੇਲ ਪ੍ਰਾਪਤ ਹੋਊਗੀ ਕੱਟੀ ਹੂੰ ਉਹਨੂੰ ਚੰਗਾ ਦੁੱਧ ਛੱਡੋ ਜੀ ਚੰਗਾ ਦੁੱਧ ਛੱਡ ਕੇ ਉਸ ਕੱਟੀ ਨੂੰ ਤੁਸੀਂ 18 ਮਹੀਨੇ ਦੇ ਵਿੱਚ ਉਹਨੂੰ ਪ੍ਰੈਗਨੈਂਟ ਕਰਾ ਸਕਦੇ ਆ 18 ਮਹੀਨੇ ਚ ਉਹ ਤਿਆਰ ਹੋ ਜਾਂਦੀ ਹੈ ਤਿਆਰ ਹੋ ਜਾਂਦੀ ਹੈ ਜੀ 18 ਮਹੀਨੇ ਬਾਅਦ ਉਹ ਸਿਮਨ ਕਨਸੀਵ ਕਰਨ ਦੀ ਉਹਦੇ ਵਿੱਚ ਸ਼ਮਤਾ ਆ ਜਾਂਦੀ ਹੈ ਜੀ ਜੇ ਤੁਸੀਂ ਉਹਨੂੰ तरीके ਨਾਲ ਪ੍ਰੋਪਰ ਡਾਈਟ ਨਾਲ ਤਿਆਰ ਕਰੋਗੇ ਤੇ ਜੇ ਤੁਸੀਂ ਪਹਿਲਾਂ ਹੀ ਮੁਰਰਾ ਦੇ ਕੰਮ ਕਰਨਾ ਵੀ ਆਪਾਂ ਨੇ ਆਪਣੇ ਪਸ਼ੂ ਨੂੰ ਇਹ ਮੁਰਰਾ ਨਸਲ ਦਾ ਨਾਮ ਹੈ ਇਹ ਆਪਾਂ ਦੱਸ ਦਈਏ ਕਿ ਹਰਿਆਣਾ ਦੀ ਨਸਲ ਹੈ ਜੀ ਹਾਂ ਜੀ ਦੇ ਦਾ ਇਲਾਕਾ ਝੱਜਰ ਸਿਰਸਾ ਰਿਵਾੜੀ ਇਹ ਸਾਰਾ ਇਲਾਕਾ ਇੱਧਰ ਇਹ ਪਸ਼ੂ ਪਾਈ ਜਾਂਦੇ ਆ ਤੇ ਉੱਥੇ ਦਾ ਪੌਣ ਪਾਣੀ ਹੈ ਜੋ ਵਾਤਾਵਰਣ ਹੈ ਰਹਿਣ ਦਾ ਉਹ ਆਪਣੇ ਨਾਲ ਪੰਜਾਬ ਨਾਲ ਸੂਟੇਬਲ ਕਰਦਾ ਜੀ ਜੇ ਆਪਾਂ ਪੁੱਛੋ ਜਾਣੇ ਆਥੋ ਇਹ ਦੋਸਤੋ ਮੈਂ ਮੜਾ ਜਾ ਦੱਸ ਦਮਾ ਇੱਥੇ ਵੀ ਮੂਰਾਂ ਨਸਲ ਉਹੀ ਨਸਲ ਤੁਹਾਨੂੰ ਯਾਦ ਆਇਆ ਹੋਵੇਗਾ ਵੀ ਅੱਜ ਤੋਂ ਕਈ ਸਾਲ ਪਹਿਲਾਂ ਇੱਕ ਯੁਵਰਾਜ ਨਾਂ ਦੇ ਛੋਟੇ ਦਾ ਜ਼ਿਕਰ ਹੋਇਆ ਕਰਦਾ ਸੀ ਜਿਹਨੂੰ ਕਹਿਆ ਕਰਦੇ ਸੀ ਵੀ ਇਹ ਸ਼ਾਇਦ ਕਾਫੀ ਪੈਸਿਆਂ ਦਾ ਸੀ ਉਹ ਮੇਰੇ ਖਿਆਲ ਵਿੱਚ 3-4 ਕਰੋੜ ਦਾ ਉਸ ਟਾਈਮ ਉਹ ਕਿਹਾ ਜਾਂਦਾ ਸੀ ਮੇਰਾ ਵੀ ਰੁਝਾਨ ਉੱਥੋਂ ਹੀ ਵਧਿਆ ਜੀ ਜਦੋਂ ਮੈਂ ਆਪਣੀ ਪੜ੍ਹਾਈ ਪੂਰੀ ਕਰਕੇ ਇਸ ਫੀਲਡ ਦੇ ਅੰਦਰ ਆਇਆ ਤਾਂ ਮੈਂ ਸਭ ਤੋਂ ਪਹਿਲਾਂ ਉਸ ਛੋਟੇ ਨੂੰ ਹੀ ਦੇਖਣ ਗਿਆ ਠੀਕ ਹੈ ਉਹ ਪਿੰਡਾ ਹੋਰੀ ਆਪਣਾ ਸ਼ਾਹਬਾਦ ਦੇ ਨੇੜੇ ਸੁਨਾਰੀਆਂ ਪਿੰਡ ਹੈ ਜੀ ਠੀਕ ਹੈ ਉੱਥੇ ਅਸੀਂ ਦੇਖ ਕੇ ਆਏ ਮੈਂ ਕਿਹਾ ਬੜਾ ਅੱਛਾ ਉਹਨਾਂ ਨੇ ਕਰਮੀਰ ਜੀ ਹੈ ਤੇ ਜਿਹਨਾਂ ਦਾ ਨਾਮ ਹੈ ਉਹਨਾਂ ਦਾ ਔਨਰ ਹੈ ਜੀ ਉਹਨੇ ਤਿਆਰ ਕੀਤਾ ਉਹ ਛੋਟਾ ਤੇ ਦੇਖ ਕੇ ਆਏ ਅਸੀਂ ਸੀਮਨ ਵੀ ਲੈ ਕੇ ਆਏ ਉਹਨਾਂ ਦੇ ਤੇ ਆਪਣੀ ਮਰਜ਼ੀਆਂ ਦੇ ਟਰਾਈ ਕਰਿਆ ਪਰ ਉਸ ਟਾਈਮ ਇੱਕ ਛੋਟੇ ਤੋਂ ਇੰਨਾ ਸੀਮਨ ਤਿਆਰ ਕਰਨਾ ਬੜਾ ਮੁਸ਼ਕਲ ਸੀ ਡੁਪਲੀਕੇਸੀ ਬਹੁਤ ਹੋਈ ਛੋਟੇ ਦੀ ਜਿਸ ਕਾਰਨ ਫਿਰ ਅੱਛੀ ਕਟੀਆਂ ਤੋਂ ਦੁੱਧ ਨਹੀਂ ਪਾ ਲੈ ਸਕੇ ਉਹਦਾ ਨਾਮ ਬਦਨਾਮ ਹੋਇਆ ਬਾਅਦ ਚ ਜਾ ਕੇ ਪਰ ਉਸ ਤੋਂ ਬਾਅਦ ਬਹੁਤ ਅੱਛੇ-ਅੱਛੇ ਬੁੱਲ ਆਏ ਹੈ ਜੀ ਹਰਿਆਣਾ ਦੇ ਤੁਸੀਂ ਚਲੇ ਜਾਓ ਬਹੁਤ ਮਤਲਬ ਜਿਹੜੇ ਹੁਣ ਤਾਂ ਆਪਣੇ ਪੰਜਾਬ ਵਿੱਚ ਵੀ ਲక్ష్ਮੀ ਡੈਰੀ ਫਾਰਮ ਹੈ ਉਹਨਾਂ ਦੇ ਬਹੁਤ ਅੱਛੇ ਬੁੱਲੇ ਹੈ ਇਹ ਵੀਰਾਵਲੀ ਪੈਂਦਾ ਇੱਕ ਹੈ ਰਾਜੀਵ ਸਰ ਹੈ ਉਹਨਾਂ ਦੇ ਬਹੁਤ ਅੱਛੇ ਬੁੱਲੇ ਹੈ ਵੈਸੇ ਵੀ ਹਰਿਆਣੇ ਦੇ ਵਿੱਚ ਕਾਫੀ ਅੱਛੇ ਅੱਛੇ ਬਰੀਡਰ ਹੈਗੇ ਜਿਨ੍ਹਾਂ ਕੋਲ ਚੰਗੇ ਬੁੱਲੇ ਹੈ ਉਹਨਾਂ ਦੀਆਂ ਕਟੀਆਂ ਇਸ ਟਾਈਮ ਬਹੁਤ ਅچھے ਦੁੱਧ ਤੇ ਆ ਚੁੱਕੀ ਹੈ ਜੀ ਹੁਣ ਆਪਣੇ ਕੋਲ ਜੇ ਅੱਛਾ ਸੀਮਨ ਲਾਣਾ ਤਾਂ ਆਪਣੇ ਕੋਲ ਇਸ ਟਾਈਮ ਪੂਰੀ ਕੈਟਲੌਗ ਹੈ ਵੀ ਆਪਾਂ ਕਿਹੜਾ ਸੀਮਨ ਵਧੀਆ ਲੈ ਸਕਦੇ ਆ ਆਪਣੇ ਪਸ਼ੂ ਨੂੰ ਲਾਉਣ ਵਾਸਤੇ 20 25 ਝੋਟੇ ਬਹੁਤ ਅچھے ਹੈਗੇ ਠੀਕ ਹੈ ਮੇਰੀ ਜੀ ਆਪਣੇ ਕੋਲ ਇੱਥੇ ਜਿਹੜੇ ਇਹ ਪਸ਼ੂ ਦੇਖ ਰਹੇ ਆ ਪਿੱਛੇ ਇਹ ਸਾਰੇ ਮੁਰਰਾ ਦੇ ਹੀ ਆ ਜਾਂ ਕੋਈ ਹੋਰ ਨਸਲ ਵੀ ਹੈ ਨਹੀਂ ਇਹ ਸਾਰੀ ਪਿਓਰ ਮੁਰਰਾ ਹੈ ਜੀ ਪਿਓਰ ਮੁਰਰਾ ਨਾਲ ਹੈ ਜੀ ਇਹ ਦੋ ਮੱਝਾਂ ਮੇਰੇ ਕੋਲ ਖੜੀਆਂ ਜੀ ਸਭ ਤੋਂ ਪਹਿਲੇ ਵਾਲੀ ਜਿਹੜੀ ਮੱਝ ਹੈ ਉਹ ਦੇਖੋ ਤੁਸੀਂ ਹੋ ਇਹ ਹੁਣ ਤਕਰੀਬਨ ਆਪਣੀ ਭਾਸ਼ਾ ਚ ਨੂੰ ਕਹਿੰਦੇ ਆ ਡਰਾਈ ਪੀਰੀਅਡ ਚ ਹੈ ਜੀ ਇਹ ਹੁਣ ਠੀਕ ਹੈ ਜੀ ਬਾਖੜੀ ਬੋਲ ਦਿੰਨੇ ਆਪਾਂ ਨੂੰ ਬਾਖੜੀ ਹੋ ਚੁੱਕੀ ਹੈ ਠੀਕ ਹੈ ਜੀ 5 ਮਹੀਨਿਆਂ ਦੀ ਸੂਈ ਹੋਈ ਹੈ ਜੀ ਇਹ ਠੀਕ ਹੈ ਤੇ ਇਸ ਟਾਈਮ ਵੀ ਇਹਦੇ ਥੱਲੇ 13 ਕਿਲੋ ਦੁੱਧ ਹੈ ਜੀ 12 13 12 13 ਅੱਛਾ ਹਾਂਜੀ ਇਹ ਹੈ ਇਹ ਤਕਰੀਬਨ 18 ਤੇ 20 ਦੇ ਵਿੱਚ ਆਪਣੇ ਪੀਕ ਪੁਆਇੰਟ ਤੇ ਜਾਂਦੀ ਹੈ ਜੀ ਹੂੰ ਦਸੰਬਰ ਚ ਇਹਨੇ ਬੱਚੇ ਨੂੰ ਜਨਮ ਦਿੱਤਾ ਸੀ ਉਹ ਕੱਟੀ ਖੜੀ ਹੈ ਇਹਦੀ ਹਮ ਨਾਲ ਇਹ ਉਥੋਂ ਹੀ ਆਈ ਹੋਈ ਹੈ ਜੀ ਜਿਨ੍ਹਾਂ ਦਾ ਬੁੱਲ ਹੈ ਯੁਵਰਾਜ ਕਰਮਵੀਰ ਸਨਾਰੀਆ ਜੀ ਠੀਕ ਹੈ ਉਹ ਉਹ ਮਤਲਬ ਆਪਾਂ ਕਹਿ ਸਕਦੇ ਉਹਦੀ ਫੈਮਿਲੀ ਹੈ ਹਾਂ ਉਹਦੀ ਫੈਮਿਲੀ ਹੈ ਠੀਕ ਹੈ ਲੈ ਕੇ ਆਇਆ ਸੀ ਮੈਂ ਦੋ ਮੱਝਾਂ ਇਹ ਆਪਣਾ ਇਹ ਵੀ ਹਰਿਆਣੇ ਤੋਂ ਆਈ ਹੋਈਆਂ ਹੁਣ ਇਸ ਸਾਲ ਦੋ ਝੋਟੀਆਂ ਲਈਆਂ ਜੀ ਇਹ ਬਹੁਤ achੀਆਂ ਤੇ ਵੀ ਇਹ ਦੁੱਧ ਦੀ ਕਿੰਨੀ ਕਪੈਸਿਟੀ ਹੈ ਇਹਦੀ ਆਪਾਂ ਵੱਧ ਤੋਂ ਵੱਧ ਦੁੱਧ ਆਪਾਂ ਕਿੰਨਾ ਕੁ ਲੈ ਸਕਦੇ ਆ ਇੱਕ ਪਸ਼ੂ ਤੋਂ ਇਸ ਟਾਈਮ ਜੋ ਟਾਈਮ ਚੱਲ ਰਿਹਾ ਜੀ ਮਈ ਜੂਨ ਦਾ ਮਹੀਨਾ ਇਸ ਵਿੱਚ ਇੱਕ ਤਾਂ ਹਰੇ ਦੀ ਸ਼ੋਰਟੇਜ ਆ ਜਾਂਦੀ ਹੈ ਬਹੁਤ ਪੱਠਿਆਂ ਦੀ ਤੇ 4-4 ਕਿਲੋ ਮੱਝਾਂ ਡਾਣ ਆ ਜਾਂਦੀ ਹੈ ਦੁੱਧ ਇਸ ਟਾਈਮ ਤੂੜੀ ਦੇ ਉੱਪਰ ਆਪਾਂ ਦੁੱਧ ਲੈ ਰਹੀਆਂ ਇਹਨਾਂ ਕੋਲੋਂ ਮੈਂ ਇਹ ਝੋਟੀ 20 ਲੀਟਰ ਦੇ ਪਾਸ ਕਰਕੇ ਲੈ ਕੇ ਆਇਆ ਹੁਣ 15-14 ਦੇ ਕੋਲ ਖੜੀ ਹੈ ਜੀ 4-5 ਕਿਲੋ ਡਾਣ ਆ ਗਏ ਕੀ ਕਾਰਨ ਹੀ ਇਹ ਵੀ ਥੋੜਾ ਜਿਹਾ ਜੀ ਮੈਨੇਜਮੈਂਟ ਹੈ ਉਹਦੇ ਵਿੱਚ ਕਮੀ ਹੈ ਇੱਕ ਤਾਂ ਗਰਮੀ ਬਹੁਤ ਪੈ ਰਹੀ ਹੈ 40 42 ਟੈਂਪਰੇਚਰ ਹੋ ਜਾ ਪਿਆ ਜੀ ਤੇ ਉੱਪਰੋਂ ਹਰਾ ਨਹੀਂ ਹੈ ਜੀ ਤੇ ਬਾਕੀ ਇਹ ਵਾਲੀ ਝੋਟੀ ਹੈ ਇਹ ਫਲੋਨ ਹੈ ਜੀ ਇਹ ਵੀ 14 ਲੀਟਰ ਤੇ ਮੈਂ ਲੈ ਕੇ ਆਇਆ ਸੀ ਇਹ ਵੀ ਹੁਣ ਡਾਉਨ ਚੱਲ ਰਹੀ ਹੈ 11 ਕਿਲੋ ਦੇ ਉੱਪਰ ਹੈਗੇ ਜੀ 11 ਵਰਗ ਕਿਲੋ ਦੇ ਉੱਪਰ ਮਤਲਬ ਕਿ ਆਪਣੇ ਡਾਉਨ ਫਾਲ ਤੇ ਵੀ ਇਹ 11 12 ਦੇ ਰਹੀ ਹੈ ਦੇ ਰਹੀ ਹੈ ਜੀ ਹਾਂ ਜੀ ਠੀਕ ਡਿਪੈਂਡ ਕਰਦਾ ਜੀ ਹੁਣ ਇਹੀ ਮੱਜਾਂ ਜੇ ਨਵੰਬਰ ਦਸੰਬਰ ਦੇ ਅੰਦਰ ਵਿੱਚ ਹੋਣੀਆਂ ਤਾਂ ਇਹ ਅੱਛਾ ਕੰਪੀਟੀਸ਼ਨ ਲੜ ਸਕਦੀ ਸੀ ਕੋਈ ਜਦੋਂ ਮੇਲੇ ਹ ਉਸ ਟਾਈਮ ਜੇ ਕੋਈ ਆਪਣੇ ਕੋਲ ਅੱਛਾ ਪਸ਼ੂ ਗਿਆ ਜੇ ਬੱਚਾ ਦੇ ਦੇ ਤਾਂ ਉਸ ਟਾਈਮ ਫਿਰ ਆਪਾਂ 5-6 ਦੁੱਧ ਆਪਾਂ ਮੇਲੇ 'ਚ ਵੀ ਲਾ ਸਕਦੇ ਆ ਵੈਸੇ ਮੈਂ ਗਿਆ ਨਹੀਂ ਕਦੇ ਮੇਲਿਆਂ ਦੇ ਵਿੱਚ ਕਿਉਂਕਿ ਹਰਾਸ਼ਮੈਂਟ ਬਹੁਤ ਹੁੰਦੀ ਆ ਜੀ ਪਸ਼ੂ ਨੂੰ ਨਾਲ ਲੈ ਕੇ ਜਾਣਾ ਫੀਡ پلان ਸਾਰਾ ਨਾਲ ਲੈ ਕੇ ਜਾਣਾ ਪੈਂਦਾ ਮੈਨੇਜਮੈਂਟ ਨਾਲ ਲੈ ਕੇ ਜਾਣੀ ਪੈਂਦੀ ਹੈ ਇਸ ਕਰਕੇ ਮੇਲੇ ਵਗੈਰਾ ਤਾਂ ਨਹੀਂ ਕਦੇ ਕੋਈ ਲੜੇ ਪਰ ਇਹ ਵੀ ਉਹਰੇ ਚੁਆਈਆਂ ਕਰਾਈਆਂ ਜ਼ਰੂਰ ਜੀ ਸਰਕਾਰੀ ਮੈਥਨ ਰਿਗਾਰਡ ਵੀ ਦਿਖਾ ਦਿਨਾ ਇੱਕ ਤੋਂ ਸਰਟੀਫਿਕੇਟ ਪਈ ਹੈ ਮੇਰੇ ਕੋ ਨਵਰੀ ਆਪਣਾ ਡਾਕਟਰਾਂ ਤੋਂ ਕਰਾਈ ਹੋਈ ਹੈ ਚੁਾਈ ਆਪਣੀਆਂ ਚੁਾਈਆਂ ਵਗੈਰਾ ਜੀ ਸਭ ਤੋਂ ਵੱਡੀ ਗੱਲ ਹੁੰਦੀ ਹੈ ਵੀ ਖਰਾਕ ਦੀ ਜੀ ਖਰਾਕ ਤੋਂ ਹਰੇਕ ਬੰਦਾ ਇਹ ਚੀਜ਼ ਕਰ ਜਾਂਦਾ ਹੈ ਵੀ ਯਾਰ ਜੇ ਆਪਾਂ ਮੱਝ ਨੂੰ 10-15 ਲੀਟਰ ਦੁੱਧ ਲੈਣਾ ਜਿਵੇਂ ਹੁਣ ਤੁਸੀਂ ਦੱਸਿਆ ਵੀ ਡਾਉਣ ਫਾਲ ਤੇ ਆ ਕੇ ਵੀ ਸਾਡੀ ਮੱਝ 11-12 ਲੀਟਰ ਦੁੱਧ ਦੇ ਰਹੀ ਹੈ ਇਹੋ ਜਿਹਾ ਕੀ ਪਾਣਾ ਪੈਂਦਾ ਤੇ ਕਿੰਨਾ ਕੁ ਮਹਿੰਗਾ ਹੁੰਦਾ ਹੈ ਉਹ ਜੀ ਹੁਣ ਜਿੱਦਾਂ ਜੀ ਗਰਮੀ ਦਾ ਸੀਜ਼ਨ ਹੈ ਮੰਨ ਲਓ ਤੁਸੀਂ ਜਦੋਂ ਕਰੀਬਨ ਮਈ ਦਾ ਮਹੀਨਾ ਸਟਾਰਟ ਹੋ ਗਿਆ ਜੁਲਾਈ ਤੱਕ ਹੂੰ ਇਹਦੇ ਵਿੱਚ ਜਿਹੜਾ ਸਮਾਂ ਹੈ ਇਹ ਪਸ਼ੂਆਂ ਦਾ ਇਹ ਹੁੰਦਾ ਨੂੰ ਕੈਲਸ਼ੀਅਮ ਦੇ ਉੱਪਰ ਜ਼ੋਰ ਦੇਣਾ ਪੈਂਦਾ ਜੀ ਹੂੰ ਕਾਰਨ ਇਹ ਹੈ ਵੀ ਇੱਕ ਤਾਂ ਇਹਨਾਂ ਨੂੰ ਹਫਣੇ ਦੀ ਬਿਮਾਰੀ ਵੀ ਸਾਹ ਹਫ-ਹਫ ਕੇ ਲੈਣਾ ਇਹ ਟੈਂਪਰੇਚਰ ਜਿਆਦਾ ਟੈਂਪਰੇਚਰ ਜਾਣਾ ਜ਼ਿਆਦਾ ਹੋਣ ਕਰਕੇ ਅੱਜ ਕੱਲ ਤਾਂ ਵੱਡੇ ਫਾਰਮਾਂ 'ਚ ਚੱਲ ਗਿਆ ਜੀ ਆਪਾਂ ਫੁਹਾਰਾ ਸਿਸਟਮ ਲਾ ਸਕਦੇ ਹਾਂ ਤੇ ਉਹ ਮੇਨਟੇਨ ਰਹਿੰਦਾ ਉਸ ਨਾਲ ਟੈਂਪਰੇਚਰ ਜੇ ਵੱਡੇ ਫਾਰਮ ਹੈਗੇ گا ਗਊਆਂ ਤੇ ਵੈਸੇ 'ਚ ਜ਼ਿਆਦਾ ਪ੍ਰਯੋਗ ਹੁੰਦੀ ਹੈ ਇਹੋ ਚੀਜ਼ ਪਰ ਇਹ ਵੀ ਪਸ਼ੂਆਂ ਦਾ ਰਖੜ ਖਾਬ ਦਾ ਜਿਹੜਾ ਸਿਸਟਮ ਹੈ ਹੁਣ ਦੋ ਮਹੀਨੇ ਬੜਾ ਦੇਖਣ ਵਾਲਾ ਹੁੰਦਾ ਜੀ ਉਹਦੇ ਵਿੱਚ ਦੋ ਤਿੰਨ ਟਾਈਮ ਹੁੰਦਾ ਇਹਨਾਂ ਨੂੰ ਨੜਾਣਾ ਹੋ ਗਿਆ ਜੀ ਅਸੀਂ ਵੈਸੇ ਵੀ ਜਿਵੇਂ ਹੁਣ ਸ਼ਾਮ ਨੂੰ ਪਾਣੀ ਪਲਾਣਾ ਤਾਂ ਉਹਦੇ ਵਿੱਚ ਕਈ ਵਾਰ ਸ਼ੱਕਰ ਮਿਕਸ ਕਰਦੇ ਹਾਂ ਜੀ ਮਨ ਲੈ ਇੱਕ ਪਸ਼ੂ ਨੂੰ ਅੱਧਾ ਕਿਲੋ ਸ਼ੱਕਰ ਪਾਇਆ ਤੋਂ ਅੱਧਾ ਕਿਲੋ ਸ਼ੱਕਰ ਤੀਸਰੇ ਚੌਥੇ ਦਿਨ ਉਹਦੇ ਟਾਪ ਚ ਪਾਣੀ ਹੈ ਤਾਂ ਕਿ ਫਿਰ ਉਹ ਜੇ ਉਹ ਗੱਬਣ ਵੀ ਹੈ ਜਾਂ ਦੁੱਧ ਦੇ ਰਿਹਾ ਤਾਂ ਫਿਰ ਉਹ ਗਰਮੀ ਦਾ ਟੈਂਪਰੇਚਰ ਮੈਂਟੇਨ ਰੱਖਦੀ ਹੈ ਸ਼ੱਕਰ ਹਾਂ ਆਪਾਂ ਪਾਇਆ ਸ਼ੱਕਰ ਤਾਜੀ ਡੰਗਰ ਸੂਏ ਨੂੰ ਦੇ ਸਕਦੇ ਹਾਂ ਇਹ ਵੀ ਇੱਕ ਮਤਲਬ ਸਿੰਪਲ ਫੰਡਾ ਬਹੁਤ ਜਿਹੜਾ ਆਮ ਕਿਸਾਨ ਕਰ ਸਕਦਾ ਉਸ ਤੋਂ ਬਾਅਦ ਆ ਜਾਂਦਾ ਜੀ ਕੈਲਸ਼ੀਅਮ ਜਾਓ ਬਾਜ਼ਾਰ ਦੇ ਅੰਦਰ ਤਾ ਚੂਨਾ ਲੈ ਕੇ ਆਓ ਉਥੋਂ ਚੂਨਾ ਆਂਦਾ ਜੀ ਪੱਥਰ ਵਾਲਾ ਚੂਨਾ ਠੀਕ ਹੈ ਤੁਸੀਂ ਉਹਨੂੰ 5 ਕਿਲੋ ਚੂਨੇ ਦੇ ਵਿੱਚ ਅੰਦਰਾਂ ਕੇ ਲੀਡਰ ਪਾਣੀ ਪਾ ਲੋ ਜੀ ਤੇ ਉਹਨੂੰ ਪਿਓ ਲੋ ਜੀ 24 ਘੰਟੇ ਤੱਕ ਉਹਨੂੰ ਪਿਓ ਕੇ ਰੱਖੋ ਤੇ ਜਿਹੜਾ ਚੂਨਾ ਹੈ ਉਹ ਬਿਲਕੁਲ ਉਹਦੇ ਵਿੱਚ ਧੂਆ ਵਗੈਰਾ ਨਿਕਲ ਕੇ ਜਿਹੜਾ ਉਹਦਾ ਸ਼ਾਂਤ ਹੋ ਜਾਊਗਾ ਜਿਹੜਾ ਉੱਪਰ ਉਹਦੇ ਮਟੀਰੀਅਲ ਬਚੂਗਾ ਪਾਪੜੀ ਵਾਲਾ ਉਹ ਇੱਕ ਸ਼ੁੱਧ ਕੈਲਸ਼ੀਅਮ ਹੈ ਉਹ ਇੱਕ ਫ੍ਰੀ ਦਾ ਕੈਲਸ਼ੀਅਮ ਹੈ ਇੱਕ ਗਲਾਸ ਤੁਸੀਂ ਰੋਜ਼ ਚੌਕਰ ਚ ਮਿਕਸ ਕਰੋ ਖਲਚ ਕਰੋ ਦਲੀਏ ਚ ਕਰੋ ਪਸ਼ੂ ਨੂੰ ਪਲਾਈ ਚਲੋ ਉਹ ਫ੍ਰੀ ਦਾ ਕੈਲਸ਼ੀਅਮ ਹੈ ਜਿਹੜਾ ਤੁਸੀਂ ਬਾਜ਼ਾਰ ਤੋਂ ਲੈ ਕੇ ਆਨੇ ਆ ਕੈਲਸ਼ੀਅਮ 700 ਤੋਂ ਲੈ ਕੇ 800 ਰੁਪਏ ਤੱਕ ਉਹ 5 ਲੀਟਰ ਪਈ ਜਾਂਦੇ ਨੇ 700 ਵਰਸ ਦਾ ਬਹੁਤ ਚੁਨਾ ਆ ਜੂਗਾ ਜੀ तकरीबन 50 ਵੀ ਦਾ 5 ਕਿਲੋ ਚੁਨਾ ਹੈ ਜੀ 5000 ਦੇ ਅੰਦਰ ਉਹ ਲੈ ਆ ਕੇ ਤੁਸੀਂ ਆਪਣਾ ਚੁਨਾ ਤਿਆਰ ਕਰ ਸਕਦੇ ਆ ਜੀ ਇਹ ਛੋਟੇ ਛੋਟੇ ਟਿਪਸ ਹੈਗੇ ਆ ਜੀ ਬਾਕੀ ਪਾਣੀ ਰੱਖ ਰਖਾਵ ਦੇ ਉੱਪਰ ਸਾਫ ਪਾਣੀ ਪਿਲਾਓ ਠੰਡਾ ਜੀ ਹਾਂ ਤੇ ਸ਼ੱਕਰ ਦਸੀਏ ਮੈਂ ਤੁਹਾਨੂੰ ਬੇਸਣ ਵੀ ਦੇ ਸਕਦੇ ਆ ਆਪਾਂ ਜੇ ਬੇਸਣ ਯੂਜ਼ ਕਰਦੇ ਆ ਤੁਸੀਂ ਪਾਈਆ ਬੇਸਣ ਪਾਈਆ ਸ਼ੱਕਰ ਮਿਕਸ ਕਰਕੇ ਸੂਣ ਵਾਲੇ ਪਸ਼ੂ ਨੂੰ ਵੀ ਦੇ ਸਕਦੇ ਆ ਜਿਹੜਾ ਸੂਇਆ ਹੋਇਆ ਉਹਨੂੰ ਵੀ ਪਿਲਾ ਸਕਦੇ ਆ ਇਹ ਦੋ ਕੁ ਮਹੀਨੇ ਥੋੜੇ ਜਿਕੇ ਬਰਸਾਤਾਂ ਤੋਂ ਪਹਿਲਾਂ ਇਹ ਧਿਆਨ ਦੇਣ ਦੀ ਚੀਜ਼ਾਂ ਜੀ ਠੀਕ ਹੈ ਅੱਛਾ ਜੀ ਮੈਂ ਆਪਣੇ ਪਸ਼ੂ ਨੂੰ ਕਈ ਵਾਰ ਕੋਈ ਬੇਵਾਦੀ ਹੋ ਜਾਂਦੀ ਹੈ ਹਨਾ ਉਹਦਾ ਸਬੂਤ ਤੇ ਵੀ ਦੇਖਣ ਨੂੰ ਮਿਲਦਾ ਹੈ ਜੀ ਤੇ ਉਹਦੇ ਵਾਸਤੇ ਆਪਾਂ ਕੀ ਉਸ ਵਾਸਤੇ ਸੂਹ ਹੈ ਜੀ ਆਪਣੇ ਜਿਹਨੂੰ ਤਾਰਾ ਮੀਰਾ ਬੋਲਦੇ ਆ ਪੰਜਾਬੀ ਦੇ ਅੰਦਰ ਹੂੰ ਉਹਦੀ ਮਾਤਰਾ ਜਿਹੜਾ ਸੂਹਣ ਵਾਲਾ ਪਸ਼ੂ ਹੈ ਉਸ ਨੂੰ ਇੱਕ ਦਿਨ ਛੱਡ ਕੇ ਤੁਸੀਂ ਇੱਕ ਗਲਾਸ ਤਕਰੀਬਨ ਪਾਈ ਆ ਦੇ ਨੇੜੇ ਤੇ ਜੀ ਸੂਹ ਰੱਖੀ ਚੱਲੋ ਤਾਂ ਫਿਰ ਬੇਵਾਦੀ ਦੀ ਦਿੱਕਤ ਨਹੀਂ ਆਂਦੀ ਹੈ ਜੀ ਨਾ ਹੀ ਦੁੱਧ ਦੇ ਅੰਦਰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਗੀ ਚਾਣੇ ਕਹਿੰਦੇ ਆ ਜੀ ਜਿਹੜਾ ਪਸ਼ੂ ਹੈ ਤੇ ਕੋਲੂ ਹੈ ਜੇ ਆਪਾਂ ਚੱਕੀ ਤੇ ਜਾ ਕੇ ਕੋਈ ਆਪਾਂ ਅਨਾਜ ਕੋਲੂ ਚ ਪਾਈਏ ਉਸ ਤੋਂ ਪਾ ਉਦੋਂ ਦਾ ਤੇਲ ਤੇ ਲੈ ਸਕਦੇ ਆਂ ਸੂਰਜਮੁਖੀ ਦਾ ਬੀਜ ਪਾਵਾਂਗੇ ਸੂਰਜਮੁਖੀ ਦਾ ਤੇਲ ਆਊਗਾ ਸਰੋਂ ਦਾ ਪਾਵਾਂਗੇ ਸਰੋਂ ਦਾ ਤੇਲ ਆਊਗਾ ਐਦਾਂ ਹੀ ਪਸ਼ੂ ਹੈ ਜਿੱਦਾਂ ਦੀ ਇਹਨੂੰ ਖੋਗੇ ਤੁਸੀਂ ਖਰਾਕ ਪਾਓਗੇ ਉਦੋਂ ਦਾ ਤੁਸੀਂ ਦੁੱਧ ਲੈ ਲੋਗੇ ਉਸ ਤੋਂ ਪੌਸ਼ਟਿਕ ਤੋਂ ਪੌਸ਼ਟਿਕ ਲੈ ਲੋ ਤੇ ਪਤਲੇ ਤੋਂ ਪਤਲਾ ਲੈ ਲੋ ਉਹ ਤੁਹਾਡੀ ਆਪਣੀ ਸੇਵਾ ਤੇ ਪਰ ਡਿਪੈਂਡ ਹੈ ਜੀ ਬਿਲਕੁਲ ਜੀ ਕੋਈ ਪਸ਼ੂ ਲੈਣਾ ਹੋਏ ਤਾਂ ਤੁਸੀਂ ਸੇਲ ਵੀ ਕਰਦੇ ਹੋ ਕੁਝ ਨਹੀਂ ਜੀ ਸੇਲ ਦਾ ਮੇਰਾ ਕੰਮ ਨਹੀਂ ਹੈ ਜੀ ਕਾਰਨ ਇਹ ਵੀ ਇੱਕ ਤਾਂ ਵਧੀਆ ਪਸ਼ੂ ਲੈਣ ਵਾਸਤੇ ਬਹੁਤ ਟਾਈਮ ਆਪਣਾ ਦੇਣਾ ਪੈਂਦਾ ਜਿਸ ਚੀਜ਼ ਨੂੰ ਤੁਸੀਂ ਚੰਗੇ ਲਾਕੇ ਚ ਜਾਓ ਉਹਦੀ ਮਾਅਦਾ ਰਿਕਾਰਡ ਦੇਖੋ ਜਿਹੜੀ ਆਪਾਂ ਛੋਟੀ ਲੈ ਕੇ ਆਏ ਆ ਕਿਹੜੇ ਸੀਮਨ ਤੋਂ ਤਿਆਰ ਹੋਈ ਹੋਈ ਹੈ ਦੀ ਨਾਨੀਂ ਕਿਆ ਸੀ ਮੈਂ ਇਦਾਂ ਸਾਰਾ ਕੁਝ ਦੇਖ ਕੇ ਫਿਰ ਕੋਈ ਪਸ਼ੂ ਪਰਣਾ ਨਹੀਂ ਤੇ ਫਿਰ ਜੇ ਵੇਚਣਾ ਵੀ ਹੁੰਦਾ ਸੇਲ ਕਰਨਾ ਵੀ ਹੁੰਦਾ ਮੈਂ ਉਹਦਾ ਬੱਚਾ ਜ਼ਰੂਰ ਵੇਚ ਦੇਣਾ ਪਰ ਪਸ਼ੂ ਤਾਂ ਤਕਰੀਬਨ ਜੇ ਦੇਣਾ ਵੀ ਹੋਏ ਤਾਂ ਜੇ ਅੱਗੇ ਅੱਛਾ ਮਿਲ ਜੇ ਤਾਂ ਫਿਰ ਦੇ ਦੇਣਾ ਨਹੀਂ ਤਾਂ ਨਹੀਂ ਹੈ ਸੇਲ ਪਰਚੇਜ਼ ਦਾ ਕੰਮ ਨਹੀਂ ਮੇਰਾ ਹੈ ਜੀ ਠੀਕ ਹੈ ਤਾਂ ਜੇ ਕੋਈ ਬੱਚਾ ਕਿਸੇ ਨੇ ਲੈਣਾ ਹੋਏ ਤਾਂ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ ਹਾਂ ਜੋ ਕੰਟੈਕਟ ਕਰ ਸਕਦਾ ਜੀ ਜੇ ਦੋਸਤਾਂ ਤੁਸੀਂ ਕੋਈ ਵਧੀਆ ਪਿਓਰ ਮੂਰਾ ਨਸਲ ਦਾ ਹਨਾ ਕੋਈ ਬੱਚਾ ਲੈਣਾ ਚਾਹੁੰਦੇ ਹੋ ਕੱਟੀ ਆਪਾਂ ਕਹਿੰਦੇ ਆਂ ਲੈਣਾ ਚਾਹੁੰਦੇ ਹੋ ਤਾਂ ਅਸੀਂ ਥੱਲੇ ਨੰਬਰ ਪਾਈ ਹੋਰਾਂ ਦਾ ਫਲੈਸ਼ ਕਰ ਰਹੇ ਹਾਂ ਉਸ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਜ਼ਰੂਰ ਲੈ ਸਕਦੇ ਹੋ ਤੇ ਬਾਕੀ ਰਖ ਰਖਾਭ ਦੇ ਸਬੰਧੀ ਤੁਹਾਨੂੰ ਕੋਈ ਕਿਸੇ ਤਰ੍ਹਾਂ ਦੀ ਸਲਾਹ ਦੀ ਲੋੜ ਹੋਏ ਕੋਈ ਪਰੇਸ਼ਾਨੀ ਆndi ਹੋਏ ਉਹ ਤੁਸੀਂ ਬਾਈ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਵੀਰ ਜੀ ਜਿਵੇਂ ਹੋਣਾ ਗਰਮੀ ਦਾ ਪ ਹਿੰਨਾ ਚੱਲ ਰਿਹਾ ਹੈ ਹਰਾ ਵੀ ਨਹੀਂ ਹੈਗਾ ਖੇਤਾਂ ਦੇ ਵਿੱਚ ਬਰਸੇਂ ਖਤਮ ਹੋ ਗਈ ਹੈ ਚਰੀ ਹਜੇ ਆਪਣੇ ਝਾਰੋ ਤਿਆਰ ਨਹੀਂ ਹੋਈ ਜੱਜ ਨਾਲ ਫੇਰ ਵੀ ਤੁਸੀਂ 12 ਤੋਂ 13 ਲੀਟਰ ਦੁੱਧ ਲੈ ਰਹੇ ਹੋ ਜੀ ਮੱਜਾਂ ਤੋਂ ਉਹ ਕਿਵੇਂ ਪੋਸਿਬਲ ਹੋ ਸਕ ਰਿਹਾ ਹੈ ਆਖਰਕਾਰ ਤੂੜੀ ਦੇ ਉੱਤੇ ਤਾਂ ਗੱਲ ਬਣਦੀ ਨਹੀਂ ਹੈਗੀ ਜੀ ਕੀ ਪਾ ਰਹੇ ਹੋ ਕਿੰਨੇ ਟਾਈਮ ਹੁਣ ਤਾਂ ਸੰਨੀ ਚੱਲ ਰਹੀ ਹੈ ਸੰਨੀ ਸ਼ਬਦ ਆਪਣੇ ਪੰਜਾਬੀ ਦਾ ਵਾਰਡ ਹੈ ਕੀ ਤੁਸੀਂ ਤੂੜੀ ਦੇ ਉੱਪਰ ਜੋ ਵੀ ਸਮਾਨ ਭੋਕੇ ਪਾੰਨੇ ਆ ਜਾਂ ਉਬਾਲ ਕੇ ਪਾੰਨੇ ਆ ਉਹਨੂੰ ਸੰਨੀ ਲਾ ਦਿੰਦੇ ਆ ਮੰਨ ਲਓ ਇੱਕ ਟੋਕਰਾ ਆਪਾਂ ਤੂੜੀ ਦਾ ਪਾ ਕੇ ਸਵੇਰੇ ਅਸੀਂ ਆਪਣਾ ਦਲੀਆਂ ਤਿਆਰ ਕੀਤਾ ਹੋਇਆ ਜੀ ਉਹਦੇ ਵਿੱਚ ਕਣਕ ਮੱਕੀ ਤੇ ਬੜੇਮਾ ਵਗੈਰਾ ਜੀ ਤੇ ਚਨੇ ਦੀ ਚੂਰੀ ਇਹ ਚਾਰੇ ਚੀਜ਼ਾਂ ਮਿਕਸ ਕਰਕੇ ਨੇ ਜੀ ਚੱਕੀ ਤੋਂ ਆਪਣਾ ਦਲੀਆ ਬਣਾਇਆ ਹੋਇਆ ਸਵੇਰੇ ਨੂੰ ਰਿੰਨਦੇ ਆਂ ਜੀ ਥੂਲੇ ਦੇ ਉੱਪਰ ਰੱਖ ਕੇ ਹਮ ਤੇ 3-4 ਘੰਟੇ ਦੇ ਅੰਦਰ ਉਹ ਤਿਆਰ ਹੋ ਜਾਂਦਾ ਜੀ ਫਿਰ ਉਹ ਠੰਡਾ ਕਰਦੇ ਆਂ ਜੀ ਠੀਕ ਹੈ ਠੰਡਾ ਕਰਨ ਤੋਂ ਬਾਅਦ ਫਿਰ ਉਹਦੀ ਸਨੀ ਲਾਣੇ ਆ ਜੀ ਦਲੀਏ ਦੀ ਠੀਕ ਹੈ ਉਹਦੇ ਨਾਲ ਫਿਰ ਮਤਲਬ ਪੂਰਾ ਪਹਿਜਣ ਵਾਲਾ ਜਿਹਾ ਆਪਣਾ ਉਸ ਉਸ ਨਾਲ ਤੱਤੇ ਪੂਰੇ ਹੋ ਜਾਂਦੇ ਨੇ ਪਸ਼ੂ ਦੇ ਹਾਂ ਬਿਲਕੁਲ ਜੀ ਐਦਾਂ ਹੀ ਫਿਰ ਦੂਜਾ ਦਾਣਾ ਭਿੰਨੇ ਆ ਜੀ ਆਪਣਾ ਕੱਚਾ ਦਾਣਾ ਉਹਦੇ ਵਿੱਚ ਆਪਣਾ ਦਾਣਾ ਬਣਾਇਆ ਹੋਇਆ ਜੀ ਤੇ ਕਾਫੀ ਉਸ ਵਿੱਚ 12 13 ਐਟਮਾ ਹੈਗੇ ਨਹੀਂ ਪਾਈ ਹੋਈਆਂ ਹਾਂ ਸਾਰੇ ਇੱਕ ਰੀ ਮਾਤਰਾ ਜੀ ਵਿੱਚ ਜਿਵੇਂ ਚਨੇ ਹੋਗੇ ਜੀ ਜਵਾਰ ਹੈ ਮੱਕੀ ਹੈ ਜੀ ਤੇ ਆਪਣਾ ਸੋਇਆਬੀਨ ਦੀ ਚੂਰੀ ਹੈ ਜੀ ਸਰੋਂ ਦੀ ਖਲ ਹੋਗੀ ਜੀ ਤੇ ਆਪਣਾ ਇਹ ਸੂੰਹ ਹੋਗੀ ਜੀ ਇਹ ਚੀਜ਼ਾਂ ਤਿਆਰ ਕਰਕੇ ਦਾਣਾ ਆਂਦੀ ਆ ਵੀਰ ਜੀ ਇਹਦੇ ਜਿਵੇਂ ਤੁਸੀਂ ਦੱਸਤਾ ਵੀ ਹੁਣ ਦੋ ਤਰ੍ਹਾਂ ਦਾ ਦਾਣਾ ਹੋ ਗਿਆ ਇੱਕ ਤਾਂ ਤੁਸੀਂ ਸੁੱਕਾ ਦਾਣਾ ਆਪਾਂ ਪਾਣਾ ਇੱਕ ਹਨਾ ਉਹ ਰੁਝਾ ਕੇ ਪਾਣਾ ਹਨਾ ਹਾਂਜੀ ਹੁਣ ਇੰਨਾ ਕੁਛ ਆਪਾਂ ਕਰਨਾ ਹੈ ਅਖਰਕਾਰ ਇਹ ਤੇ ਖਰਚਾ ਵੀ ਹੋਣਾ ਹੈ ਫਿਰ ਕੱਲਾ ਦੁੱਧ ਵੇਚ ਕੇ ਪੂਰਾ ਤਾਂ ਨਹੀਂ ਪੈਂਦਾ ਹੁਣ ਨਹੀਂ ਪੈਂਦਾ ਜੀ ਹਨਾ ਉਦੋਂ ਤਾਂ ਮਤਲਬ ਤੁਸੀਂ ਲਾਓ ਵੀ ਆਈ ਚਲਾਈ ਇਹਨਾਂ ਦੇ ਪਸ਼ੂਆਂ ਦਾ ਖਰਚਾ ਵੀ ਨਿਕਲ ਆਵੇ ਨਾ ਜੀ ਬਹੁਤ ਬੜੀ ਗੱਲ ਹੈ ਹਾਂ ਮੈਂ ਕਿਤੇ ਨਾ ਕਿਤੇ ਇਹ ਗੱਲ ਸੱਚੀ ਹੈ ਯਾਰ ਜਿਵੇਂ ਆਪਾਂ ਪੁੱਛਦੇ ਹੁੰਦੇ ਹੁੰਨੇ ਆ ਨਾ ਵੀ ਕਿਸੇ ਨਾ ਵੀ ਤੁਸੀਂ ਭਾਈ ਡੰਗਰ ਕਾਹ ਤੋਂ ਛੜਤੇ ਰੱਖਨੇ ਅਗਲਾ ਕਹਿੰਦਾ ਵੀ ਪੂਰਾ ਨਹੀਂ ਸੀ ਪੈਂਦਾ ਬਈ ਪੂਰਾ ਨਹੀਂ ਕਾਰਨ ਇਹ ਹੈ ਜੀ ਵੀ ਨਕਲ ਦੁੱਧ ਦੀ ਬਹੁਤ ਹੈ ਜੀ ਹਾਂ ਆਪਾਂ ਨੂੰ ਪ੍ਰੋਡਕਟ ਜਿਹੜਾ ਚਾਹੀਦਾ ਮਾਤਰਾ ਜ਼ਿਆਦਾ ਚਾਹੀਦੀ ਹੈ ਪੈਦਾਵਾਰ ਜਿਹੜੀ ਹੈਗੀ ਉਹ ਘੱਟ ਨਮਾਨ ਬਹੁਤੀ ਹੈ ਪ੍ਰੋਡਕਸ਼ਨ ਘੱਟ ਹੈ ਪ੍ਰੋਡਕਸ਼ਨ ਘੱਟ ਹੈ ਤੇ ਫਿਰ ਥੋੜਾ ਕਿਵੇਂ ਪੂਰ ਪੈਂਦਾ ਵੀਰ ਜੀ ਇੱਥੇ ਕਿਉਂਕ ਕਿਤੇ ਨਾ ਕਿਤੇ ਆਰਥਿਕ ਤੌਰ ਤੇ ਵੀ ਬੰਦਾ ਚਾਹਦਾ ਹੀ ਆ ਵੀਰ ਜਦੋਂ ਸਪੋਰਟ ਹੋਏ ਹਨ ਹੁਣ ਐ ਤਾਂ ਹੈ ਨਹੀਂ ਵੀ ਆਪਾਂ ਓਨੇ ਕ ਦਹੀਂ ਦੁੱਧ ਵੇਚ ਲਿਆ ਓਨੇ ਕ ਦਹੀਂ ਦਾਣਾ ਪਾ ਲਿਆ ਜੀ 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 ਫੇਰ ਤੁਹਾਨੂੰ ਉਹ ਕਿੱਥੋਂ ਪੂਰਾ ਮੈਂ ਬਰੀਡ ਦੇ ਉੱਪਰ ਕੰਮ ਕਰਨ ਕਰਕੇ ਮੇਰਾ ਕੁਝ ਸੈਟਿੰਗ ਬਹਿੜ ਜਾਂਦੀ ਹੈ ਜੀ ਜਿਵੇਂ ਬੱਚੇ ਤਿਆਰ ਹੋ ਜਾਂਦੇ ਆ ਬੱਚੇ बिक ਜਾਂਦੇ ਆ ਹਮਮ ਅੱਛੀ ਮੱਝ ਦਾ ਕੱਟੀ ਤਕਰੀਬਨ ਮੈਂ ਲੱਖ ਰੁਪਏ ਤੋਂ ਬਾਹਰ ਵੇਚ ਦਿੰਦਾ ਜੀ ਜਦੋਂ ਮਤਲਬ ਉਹ ਦੁੱਧ ਤੋਂ ਛੱਡਦੀ ਹੈ ਮੱਝ ਤਦ ਤੱਕ ਦੀ ਆਰਾਮ ਨਾਲ ਨਦੀ ਵੀ ਕਿ ਜਾਂਦੀ ਹੈ ਸੋ ਇਹ ਵੀ ਦੋਸਤੋ ਇੱਕ ਨਵਾਂ ਸਕੋਪ ਹੈ ਨਵਾਂ ਤੇਰੀ ਮੈਂ ਕਹਿ ਸਕਦਾ ਹੈ ਤਾਂ ਪੁਰਾਣਾ ਹੀ ਸਕੋਪ ਹੈ ਵੀ ਕੰਮ ਜੇ ਤੁਸੀਂ ਚਾਹੋ ਤਾਂ ਇਹ ਵੀ ਕੀਤਾ ਜਾ ਸਕਦਾ ਹੈ ਜਿਹੜੇ ਮੇਰੇ ਵੀਰ ਪੜੇ ਲਿਖੇ ਹੈਗੇ ਆ ਇਹ ਪੜੇ ਲਿਖੇ ਬੰਦੇ ਦਾ ਕੰਮ ਹੈ ਪਹਿਲਾਂ ਨਾ ਇਹ ਆਪਨੇ ਆਮ ਕਹੀ ਜਾਂਦੀ ਸੀ ਗੱਲ ਵੀ ਯਾਰ ਇਹਨੇ ਕਿਥੇ ਪੜਨਾ ਹੈ ਵੀ ਤੂੰ ਡੰਗਰ ਰੱਖ ਲਈ ਹੈ ਨਾ ਗਵਾਰਾਂ ਦਾ ਕੰਮ ਹੈ ਪਰ ਜਿਵੇਂ ਬਾਈ ਹੋਰੀ ਦੱਸਦੇ ਆ ਬਰੀਡ ਦੇ ਉੱਤੇ ਕੰਮ ਕਰਦੇ ਆ ਇਹ ਬਰੀਡ ਦੇ ਉੱਤੇ ਕੰਮ ਕਰਨਾ ਇਹ ਗਵਾਰ ਨਹੀਂ ਕਰ ਸਕਦਾ ਇਹ ਪੜਿਆ ਲਿਖਿਆ ਐਜੂਕੇਟਿਡ ਬੰਦਾ ਹੀ ਕਰ ਸਕਦਾ ਉਹ ਫਿਰ ਸਾਰਾ ਹਨਾ ਉਹ ਸੀਮਨ ਦਾ ਧਿਆਨ ਰੱਖੇਗਾ ਕਿ ਛੋਹ ਸੀਮਨ ਹੈ ਵੀਰ ਜੀ ਇੱਥੇ ਹੀ ਮੜਾ ਜਾ ਤੁਸੀਂ ਇਹ ਚਾਣਨਾ ਪਾਓ ਵੀ ਸੀਮਨ ਦਾ ਆਪਾਂ ਕਿਵੇਂ ਧਿਆਨ ਰੱਖ ਸਕਦੇ ਆ ਸੀਮਨ ਦਾ ਧਿਆਨ ਇਦ ਜਿਹੜੇ ਆਪਣੇ ਇਲਾਕੇ ਦੇ ਡਾਕਟਰ ਹੁੰਨੇ ਆ। ਹੂੰ ਜਦੋਂ ਵੀ ਤੁਹਾਡੀ ਮੱਝ ਕੋਈ ਹੀਟ ਦੇ ਉੱਪਰ ਆਂਦੀ ਹੈ। ਹੂੰ ਇਹ ਵੀ ਦੱਸੋ ਵੀ ਹੀਟ ਦੀ ਪਰਖ। ਹੀਟ ਦੀ ਪਰਖ ਇਹ ਵੀ ਵੱਡੀ ਪ੍ਰੋਬਲਮ ਹੈ ਵੀ ਆਪਾਂ ਕਹਿੰਦੇ ਮੱਝ ਹੀਟ ਤੇ ਆ ਗਈ ਸੇਮਨ ਲਵਾ ਤਾ ਫੇਰ ਬੋਲ ਪਈ। ਹਨਾ ਇਹ ਇਹ ਸਮੱਸਿਆ ਆਉਂਦੀ ਹੈ। ਜੀ ਅੱਜ ਜਿਹੜਾ ਪਸ਼ੂ ਸੋਇਆ ਜੀ ਜਿਹਨੇ ਬੱਚਾ ਦਿੱਤਾ। ਹੂੰ ਅੱਜ ਤੋਂ 90 ਦਿਨ ਦੇ ਅੰਦਰ ਅੰਦਰ। ਹੂੰ ਜਿਹੜਾ ਪਸ਼ੂ ਹੀਟ ਦੇ ਵਿੱਚ ਆ ਜਾਏ। ਹੂੰ ਉਹਨੂੰ ਆਪਾਂ ਟੌਪ ਦਾ ਪਸ਼ੂ ਮੰਨਦੇ ਆ। ਸੂਣ ਤੋਂ 90 ਦਿਨ ਦੇ ਵਿੱਚ ਵਿੱਚ ਉਹ ਹੀਟ ਤੇ ਆ ਜਾਵੇ ਦਵਾ। ਹਾਂਜੀ ਹਾਂਜੀ। ਹਮ 90 ਦਿਨ ਦੇ ਵਿੱਚ ਉਹਨੂੰ ਆਪਣਾ ਸੀਮਨ 컨ਸੀਵ ਕਰਨਾ ਚਾਹੀਦਾ ਜੇ ਤੁਸੀਂ ਕਹਿ ਰਹੇ ਹੋ ਵੀ ਵਧੀਆ ਦੁੱਧ ਦੇ ਰਿਆ ਆ ਵੀ ਹੀਟ ਤੇ ਆਇਆ ਪਰ ਮੈਂ ਉਹ ਹੀਟ ਲੰਘਾਤੀ ਰਹਿਣ ਦੋ ਅੱਗੇ ਜਾ ਕੇ ਲਵਾ ਲਾਂਗੇ ਜੇ ਦੁੱਧ ਬਹੁਤ ਵਧੀਆ ਦੇ ਰਹੀ ਹੈ ਫਿਰ ਤੁਸੀਂ ਦੁੱਧ ਦੀ ਪ੍ਰੋਡਕਸ਼ਨ ਦਾ ਉਸ ਤੋਂ ਲੈ ਲੋਗੇ ਫਿਰ ਸਮੱਸਿਆ ਇਹੀ ਆਂਦੀ ਹੈ ਵੀ ਉਹ ਗਰਭ ਰੁਕਦਾ ਨਹੀਂ ਹੈ ਫਰਟੀਲਿਟੀ ਡਾਊਨ ਹੋ ਜਾਂਦੀ ਹੈ ਜੀ ਤੇ ਉਸ ਵਿੱਚ ਫਿਰ ਆਪਣਾ ਨੁਕਸਾਨ ਇਹ ਹੈ ਜੇ ਹੀਟ ਤੇ ਨਹੀਂ ਆਂਦੀ ਆਪਾਂ ਚੱਕ ਕੇ ਉਹਨਾਂ ਨੂੰ ਵੇਚ ਦਿੰਨੇ ਆ ਵੀ ਇਹ ਤਾਂ ਰਹਿੰਦੀ ਦਾ ਹੈ ਨਹੀਂ ਵੀ ਆਪਾਂ ਇਹਨੂੰ ਵੇਚ ਕੇ ਹੋਰ ਲੈ ਲਾਂਗੇ ਪਰ 90 ਦਿਨ ਦੇ ਅੰਦਰ ਅੰਦਰ ਆਪਾਂ ਨੂੰ ਮਦਦ ਇਹ ਸੂਨ ਤੋਂ ਬਾਅਦ ਜਦੋਂ ਫਸਟ ਟਾਈਮ ਹੀਟ ਤੇ ਆਈ ਆਪਣੀ ਮੱਝ ਉਦੋਂ ਉਹਨੂੰ ਸੀਮਨ ਲਵਾਉਣਾ ਜ਼ਰੂਰੀ ਹੈ ਜੀ ਜਦੋਂ ਸੂਗੀ ਮੱਝ ਤੁਸੀਂ ਇੱਕ ਕਾਪੀ ਪੈਨ ਲਾਓ ਉਹਦੇ ਉੱਪਰ ਲਿਖੋ ਵੀ ਅੱਜ ਮੇਰੀ ਮੱਝ ਨੇ ਬੱਚਾ ਦਿੱਤਾ ਇਹ ਘਟੀ ਇਸ ਨਸਲ ਦੀ ਆਈ ਹੈ ਉਸ ਤੋਂ 10 ਦਿਨ ਦਾ ਜਿਹੜਾ ਉਹਦਾ ਪੀਰੀਅਡ ਹੁੰਦਾ ਜੀ ਉਹਦੇ ਵਿੱਚ ਤੁਸੀਂ ਦੇਖੋ ਵੀ ਉਹਨੂੰ ਜ਼ਿਆਦਾ ਹਲਕੀ ਖਰਾਕ ਰੱਖ ਕੇ ਉਹਦਾ ਜਿਹੜਾ ਅੰਦਰਲਾ ਗੜ ਵਗੈਰਾ ਹੁੰਦਾ ਉਹ ਗੰਦਗੀਰਦੀ ਹੈ ਉਹ ਸਾਫ਼ ਹੋ ਜੇ 15 ਦਿਨ ਤੋਂ ਬਾਅਦ ਫਿਰ ਉਹਨੂੰ ਅਨਾਜ ਪਾਣਾ ਸ਼ੁਰੂ ਕਰਨਾ ਚਾਹੀਦਾ ਸਾਡੇ ਕਿਆ ਹੁੰਦਾ ਵੀ ਅੱਜ ਮੱਝ ਸੋਈ ਏ ਸਵੇਰੇ ਖਲ ਧਾਰਤੀ ਸਵੇਰੇ ਦਲੀਆ ਰੱਖਦਾ ਵੀ ਹਾਏ ਦੁੱਧ ਨਹੀਂ ਆਮ ਗੱਲ ਹੈ ਜਿਹੜਾ ਐਹੀ ਹੁੰਦਾ ਕਿ ਉਹਦੇ ਦਾ ਬਾਂਪੂਰਾਂ ਨੂੰ ਐਹੀ ਕਰਦੇ ਦੇਖਿਆ ਹੈ 10 ਤੋਂ 15 ਦਿਨ ਤੱਕ ਜਿਹੜਾ ਉਹਦਾ ਮੈਦਾ ਹੁੰਦਾ ਉਹ ਬੜਾ ਕਮਜ਼ੋਰ ਹੁੰਦਾ ਅੰਦਰੋਂ ਜੀ ਕਿਉਂਕਿ ਬੱਚਾ ਵੀ ਨਿਕਲਿਆ ਹੋ ਹੁੰਦਾ ਬਲੱਡ ਵੀ ਹੈ ਜੇਰ ਵੀ ਹੈ ਤਾਂ ਪਸ਼ੂ ਬਹੁਤ ਜ਼ਿਆਦਾ ਕੈਲਸ਼ੀਅਮ ਤੋੜ ਦਿੰਦਾ ਜੀ ਆਪਣੇ ਸ਼ਰੀਰ ਦੀ ਹੂੰ ਉਹਨੂੰ ਦੁਬਾਰਾ ਕੈਲਸ਼ੀਅਮ ਜਾਂ ਦੁੱਧ ਤੇ ਚੜਾਉਣ ਵਾਸਤੇ ਬਹੁਤ ਚੀਜ਼ਾਂ ਬਰੀਕੀ ਨਾਲ ਆਪਾਂ ਨੂੰ ਵਰਤਨੀਆਂ ਪੈਣੀਆਂ ਤਾਂ ਉਹ ਜਾ ਕੇ 20-22 ਦਿਨਾਂ ਬਾਅਦ ਦੁੱਧ ਤੇ ਚੜੂਗੀ ਮੱਝ ਹਾਂ ਜਿਹੜਾ ਪੀਕ ਪੀਰੀਅਡ ਹੁੰਦਾ ਉਹ ਐਕਚੁਅਲ ਪ੍ਰੋਸੈਸ ਚਾਹੀਦਾ ਹੈ ਜਹੀ ਰਾਜੀ ਹਾਂ ਪੀਕ ਪੀਰੀਅਡ ਹੁੰਦਾ ਫਿਰ ਉਹਦਾ ਵੀ ਤੁਸੀਂ ਜਿਹੜਾ ਪਸ਼ੂ ਤਕਰੀਬਨ 15 ਕਿਲੋ ਤੋਂ 16 ਕਿਲੋ ਦੁੱਧ ਦੇ ਰਿਆ ਹਾਂ ਤਾਂ ਆਪਾਂ ਉਹਦਾ ਜਿਹੜਾ ਦੁੱਧ ਮਿਲਦੇ ਆ ਉਹ 300 ਦਿਨ ਦਾ ਦੁੱਧ ਕਾਊਂਟ ਕਰਦੇ ਹਾਂ ਹਮ <hans> 300 ਦਿਨ ਦੇ ਵਿੱਚ ਨੇ ਕਿੰਨਾ ਦੁੱਧ ਦਿਆ ਉਸ ਤੋਂ ਫਿਰ ਆਪਾਂ ਨੂੰ ਗੁਣਾ ਕਰ ਲੈਣੇ ਆ ਉਸ ਚੀਜ਼ ਨਾਲ 4000 5000 6000 ਲੀਟਰ ਦੇ ਵਿੱਚ ਬਹਿਟ ਜਾਂਦੀ ਉਸੇ ਦਾ ਦੁੱਧ ਬਣ ਜਾਂਦਾ ਹੈ ਤਾਂ ਆਪਾਂ ਜੇ 5000 ਪਲੱਸ ਜਿਹੜੀ ਮੱਝ ਨੇ ਦੁੱਧ ਦਿਆ ਉਹ ਟਾਪ ਦੀ ਮੱਝ ਹੈ ਜੀ ਹਮ ਹੁਣ ਆਪਾਂ ਅੱਛੀ ਬਰੀਡਿੰਗ ਲਾਈਨ ਮੰਨਾਂਗੇ ਪਰ ਆਪਣੇ ਮੋਸਟਲੀ 32500 ਤੇ ਰੁਕ ਜਾਨੀ ਹੈ ਮੱਝਾਂ ਪੂਰੇ ਪੀਕ ਪੀਰੀਅਡ ਮੁਰਰਾ ਦੀ ਹੈਗੀ ਐ ਇੰਨੀ ਕੁ ਬੜੇ ਆਰਾਮ ਨਾਲ ਜੀ ਬੜੇ ਆਰਾਮ ਨਾਲ ਜੀ ਬੜੇ ਆਰਾਮ ਨਾਲ ਜੀ ਬੜੇ ਆਰਾਮ ਨਾਲ ਹੈ ਜੀ ਅੱਛਾ ਮੁਰਰਾ ਦਾ ਮੁੱਲ ਕਿੰਨਾ ਕਹੇ ਜੀ ਇੱਕ ਬੱਚੇ ਦਾ ਮੁੱਲ ਵੀ ਦੱਸ ਦੋ ਤੇ ਇੱਕ ਪੂਰੇ ਪਸਾਰ ਮੁੱਲ ਚੰਗੀ ਮੱਝ ਜੇ ਇਹ ਵੀ ਹੁਣ ਡਿਪੈਂਡ ਕਰਦਾ ਵੀ ਤੁਸੀਂ ਸੀਜ਼ਨ ਦੇ ਵੀ ਤੁਸੀਂ ਨਵੰਬਰ ਅਕਤੂਬਰ ਚ ਮੱਝਾਂ ਦਾ ਸੂਆ ਪੈ ਜਾਂਦਾ ਉਸ ਟਾਈਮ ਹਾਂ ਉਸ ਟਾਈਮ ਮੁਰਰਾ ਲਵੋਗੇ ਤੁਹਾਨੂੰ 20 ਕ ਹਜ਼ਾਰ ਰੁਪਿਆ ਸਸਤੀ ਪੈ ਜਾਊਗੀ ਜੇ ਉਹੀ ਮੁਰਰਾ ਤੁਸੀਂ ਹੁਣ ਮਾਰਚ ਅਪ੍ਰੈਲ ਤੋਂ ਬਾਅਦ ਲਓਗੇ ਤਾਂ ਫਿਰ ਥੋੜੀ ਆਪ ਜਾਂਦੀ ਹੈ ਉਹ ਕਿਉਂਕਿ ਸੂਆ ਘਟਿਆ ਹੋਇਆ ਹੁੰਦਾ ਉਸ ਟਾਈਮ ਅਪਰੋਕਸੀਮੇਟ ਰੇਟ ਦੱਸ ਦੋ ਵੀ ਇੰਨੇ ਕ ਦੀ ਅੱਛੀ ਮੁਰਰਾ ਮੱਝ 1.5 ਲੱਖ ਤੋਂ ਉਪਰ ਆਊਗੀ ਜੀ 1.5 ਲੱਖ ਤੋਂ ਉਪਰ ਆਊਗਾ ਸਟਾਰਟਿੰਗ ਹੈ 1.5 ਲੱਖ ਤੇ ਬੱਚਾ ਬੱਚਾ ਜਿਹੜੇ ਤੁਸੀਂ 1.5 ਲੱਖ ਦੀ ਮੱਝ ਲੈ ਰਹੇ ਹੋ ਕੋਸ਼ਿਸ਼ ਕਰੋ ਵੀ ਉਹਦੇ ਥੱਲੇ ਕੱਟੀ ਹੀ ਲਓ ਇੱਕ ਤਾਂ ਤੁਹਾਨੂੰ ਹੋਰ ਬੈਨੀਫਿਟ ਮਿਲੇਗਾ ਤੁਸੀਂ ਲੈਣ ਗਏ ਆ ਮੱਝ ਨੂੰ ਪੁੱਛੋ ਵੀ ਥੱਲੇ ਕੀ ਹੈ ਜੇ ਤਾਂ ਕੱਟੀ ਨਾਲ ਹੈ ਤਾਂ ਫਿਰ ਇੱਕ ਤਰ੍ਹਾਂ ਤੁਸੀਂ ਲਓ ਵੀ ਤੁਹਾਨੂੰ ਉਹ ਆਪਣੀ ਮੱਝ ਹੈਗੀ ਹੈ ਤਕਰੀਬਨ ਜੋਤਾ ਹੀ ਸਾਥ ਸਸਤੀ ਪੈ ਗਈ ਉਹ ਉਹ ਫਿਰ ਆਪਾਂ ਨੂੰ 1.5 ਲੱਖ ਦੀ ਨਾਂ ਪੈ ਕੇ ਆਪਾਂ ਨੂੰ ਐ ਲਾ ਵੀ 1.25 1.20 ਦੀ ਪੈ ਗਈ ਆਪਾਂ ਨੂੰ ਕੱਟੀ ਫਰੀ ਚ ਚਾਰ ਹੋ ਗਈ ਫਰੀ ਚਾਰ ਹੋ ਗਈ ਪਰ ਇਹਦੇ ਵਾਸਤੇ ਵੀਰ ਜੀ ਇਹ ਵੀ ਦੇਖਣਾ ਪਏਗਾ ਵੀ ਇਹ ਇਹਦਾ ਜਿਹੜਾ ਸੀਮਨ ਲਾਣ ਵਾਲਾ ਸੀ ਸੀ ਕਿਹੜੇ ਉਹ ਪੁੱਛਣਾ ਪੈਣਾ ਉਸ ਨੂੰ ਬਾਈ ਨੂੰ ਹੈਨਾ ਜਿਸ ਤੋਂ ਪਸ਼ੂ ਲਿਆ ਵੀ ਇਹ ਕਿਦੇ ਤੋ ਗੱਬੜ ਹੈ ਕਿਦਾ ਬੱਚਾ ਹੈ ਹਾਂ ਅੱਜ ਕੱਲ ਨਵੇਂ ਬੱਚੇ ਜਿਹੜੇ ਕੰਮ ਕਰ ਰਹੇ ਉਹਨਾਂ ਨੂੰ ਸਾਰੀ ਨੌਲੇਜ ਹੈ ਜੀ ਸਾਰਾ ਕੁਝ ਪਤਾ ਹਾਂ ਉਹ ਵੀ ਗੱਲ ਕਰਦਾ ਦੋਸਤੋ ਇਹ ਇਹ ਨੌਲੇਜ ਦੀਆਂ ਗੱਲਾਂ ਹੈ ਇਹ ਨਹੀਂ ਹੈਗਾ ਵੀ ਜਿਵੇਂ ਪਹਿਲਾਂ ਪਿੰਡਾਂ ਦੀ ਕੋਈ ਸਰਕਾਰੀ ਝੋਟਾ ਹੁੰਦਾ ਸੀ ਹੈਨਾ ਉਹ ਕੰਮ ਗਿਆ ਜੀ ਹਾਂ ਉਹ ਚੀਜ਼ ਨਾਲ ਹੁਣ ਗੱਲ ਨਹੀਂ ਆਈ ਏਆਈ ਕਰਾਣੀ ਮੱਝ ਦੀ ਬੜਾ ਸਾਫ਼ ਸੁਥਰਾ ਕੰਮ ਹੈ ਜੀ ਕਿਉਂਕਿ ਇੱਕ ਜਿਹੜਾ ਝੋਟਾ ਹੁੰਦਾ ਸੀ ਆਪਣੇ ਪਿੰਡਾਂ ਦੇ ਅ ਜੀ ਜਿਹਦੀ ਮੱਝ ਨੂੰ ਕਿਸੇ ਦੀ ਬਿਮਾਰੀ ਲੱਗੀ ਹੋਈ ਹੈ ਆਪਾਂ ਨੇ ਉਸ ਤੋਂ ਗਰਭ ਧਾਰਨ ਕਰਵਾਇਆ ਛੋਟੇ ਤੋਂ ਉਹੀ ਛੋਟਾ ਜਿਹਾ ਆਪਾਂ ਯੂਜ਼ ਕਰ ਲਿਆ ਦੂਜੇ ਤੇ ਜਿੱਦੇ ਨਾਲ ਉਹ ਬਿਮਾਰੀ ਨਾਲ ਆ ਜਾਂਦੀ ਸੀ ਹਮਮ ਬਸ ਸਿਮਨ ਦਾ ਪ੍ਰੋਸੈਸ ਹੈ ਬੜਾ ਸਾਫ ਸੁਥਰਾ ਗਲਵਜ਼ ਪਾ ਕੇ ਸਿਮਨ ਰੱਖਦੇ ਆ ਡਾਕਟਰ ਹਮਮ ਠੀਕ ਹੈ ਜੀ ਕੋਈ ਦਵਾਈ ਅੰਦਰ ਬੱਚਾਦਾਨੀ ਦੀ ਕੋਈ ਕਮੀ ਹੈ ਉਹਦੀ ਫਿਰ ਤਕਰੀਬਨੋਂ ਸਫਾਈ ਕਰਦੇ ਆ ਗਲੂਕੋਜ਼ ਲਗਾ ਕੇ ਅੰਦਰ ਗੋਲੀਆਂ ਰੱਖ ਕੇ ਸਫਾਈ ਹੁੰਦੀ ਏ ਬੱਚਾਦਾਨੇ ਦੀ ਉਹ ਇੱਕ ਸਾਫ ਸੁਥਰਾ ਤਰੀਕਾ ਸੀਮਨ ਵਾਲਾ ਤੇ ਫਿਰ ਇੱਕ ਛੋਟੇ ਨੇ ਤਾਂ ਜੇ ਤੁਸੀਂ ਤੁਹਾਡੇ ਕੋਲ ਇੱਕ ਕਮਜ ਹੈ ਉਹ ਛੋਟਾ 15 ਸਾਲ ਤੋਂ ਆਪਣੇ ਪਿੰਡ ਦੇ ਅੰਦਰ ਹੈ ਤਾਂ ਤੁਸੀਂ ਉਹਦੇ ਹੀ ਬੱਚੇ ਲੈ ਨਾ ਜੇ ਤੁਸੀਂ ਅਲੱਗ-ਅਲੱਗ ਸੀਮਨ ਲਵਾਓਗੇ ਤਾਂ ਤੁਹਾਡੇ ਕੋਲ ਅਲੱਗ-ਅਲੱਗ نسل ਦੀਆਂ ਕਟੀਆਂ ਆਣੀਆਂ ਹਾਂ ਇਹ ਫਰਕ ਹੈ ਜੀ ਮਤਲਬ ਅੱਛਾ ਭਾਈ ਉਹਨਾਂ ਕੋਲ ਨਾ ਇਹ ਵੀ ਜਿਹੜਾ ਤੁਸੀਂ ਦੱਸ ਰਹੇ ਹੋ ਇਹ ਐ ਤੁਹਾਨੂੰ ਤੇ ਇਹ ਵੀ ਇੱਕ ਸਿਲੰਡਰ ਰੱਖੇ ਹੋਇਆ ਇਹਦਾ ਉਹ ਸੀਮਨ ਹੈਗੇ ਉਹ ਵੀ ਤੁਹਾਨੂੰ ਦਿਖਾਣੇ ਆ ਭਾਈ ਉਹ ਦਿਖਾਈਏ ਨਾ ਇੱਕ ਵਾਰ ਇੱਕ ਵਾਰ ਮੈਂ ਛੋਟਾ ਸਿਲੰਡਰ ਤੁਹਾਨੂੰ ਦਿਖਾ ਦਿੰਦਾ ਇਹ ਸਿਲੰਡ ਜਿਹਦੇ ਵਿੱਚ ਆਪਾਂ ਸੀਮਨ ਕੰਟੇਨ ਕਰਦੇ ਆ ਇਹਨੂੰ ਆਪਾਂ ਇੱਕ ਤਰ੍ਹਾਂ ਸੀਮਨ ਕੰਟੇਨਰ ਵੀ ਕਹਿ ਸਕਦੇ ਆ ਬਾਕੀ ਦੀ ਸਾਰੀ ਜਾਣਕਾਰੀ ਤਹਿ ਤੋਂ ਤਹਿ ਤੱਕ ਇਹਦੀ ਵੀ ਰਿੰਕੂ ਹੋਰੀ ਦੇਣਗੇ ਵੀਰ ਜੀ ਸਾਰਾ ਦੱਸ ਦੋ ਵੀ ਇਹਦੇ ਵਿੱਚ ਕਿਹੜੀ ਗੈਸ ਹੁੰਦੀ ਹੈ ਕਿੱਥੋਂ ਮਿਲ ਸਕਦਾ ਹੈ ਕਿਵੇਂ ਕੰਟੇਨਰ ਰੱਖਦਾ ਹੈ ਕਿੰਨਾ ਖਚਰ ਰੱਖਦਾ ਹੈ ਇਹ ਸਾਰਾ ਤੁਸੀਂ ਬੜੇ ਟਿਕਾ ਨਾਲ ਦੱਸ ਦੋ ਹੁਣ ਸਾਡੇ ਨੂੰ ਇਸ ਸਿਲੰਡਰ ਜੀ ਮੈਂ ਆਨਲਾਈਨ ਮੰਗਵਾਇਆ ਸੀ ਠੀਕ ਹੈ ਤੇ ਇੰਡੀਅਨ ਆਇਲ ਵਾਲਿਆਂ ਦੇ ਪ੍ਰੋਡਕਟ ਹੈ ਜੀ ਇਹ ਹੋਰ ਵੀ ਕਈ ਕੰਪਨੀਆਂ ਤਿਆਰ ਕਰਦੀਆਂ ਇਹਨੂੰ ਹਮ ਤੇ ਤੁਸੀਂ ਉਹ ਮੰਗਵਾ ਸਕਦੇ ਆ 15 ਕੁ ਹਜ਼ਾਰ ਰੁਪਏ ਦਾ ਇਹ ਛੋਟਾ ਸਿਲੰਡਰ ਆਦਾ ਜੀ ਠੀਕ ਹੈ ਇਹਦੇ ਵਿੱਚ तकरीबन 500 ਤੋਂ 700 ਸੀਮਨ ਆ ਜਾਂਦਾ ਜੀ ਤੁਸੀਂ ਜੇ ਕਿਤੇ ਮੇਲੇ 'ਚ ਜਾਣਾ ਤੈਨੂੰ ਕੈਰੀ ਕਰ ਸਕਦੇ ਆ ਇਸ ਕਰਕੇ ਛੋਟਾ ਰੱਖਿਆ ਹੋਇਆ ਹੈ ਉਸ ਤੋਂ ਬਾਅਦ ਮੈਂ ਇਸਦੇ ਵਿੱਚੋਂ ਸੀਮਨ ਕੱਢ ਕੇ ਫਿਰ ਵੱਡੇ ਸਿਲੰਡਰ 'ਚ ਰੱਖ ਦਿੰਦਾ ਉਹ ਥੋੜਾ ਭਾਰੀ ਹੈ ਉਹਦੇ ਵਿੱਚ 45 ਦਿਨ ਗੈਸ ਰਹਿੰਦੀ ਹੈ ਉਹ ਵੱਡਾ ਸਿਲੰਡਰ ਹੈ ਉਹ ਘਰੇ ਰੱਖਿਆ ਹੋਇਆ ਮੇਰੇ ਜੀ ਠੀਕ ਹੈ ਮੈਂ ਕਿਤੇ ਜਾਣਾ ਹੁੰਦਾ ਫਿਰ ਇਹਨੂੰ ਮੇਲਾ ਅਟੈਂਡ ਕਰਨਾ ਕੈਰੀ ਕਰਨਾ ਸੌਖਾ ਹੈ ਕੈਰੀ ਕਰਨਾ ਸੌਖਾ ਆ ਜੀ ਇਹਦੇ ਵਿੱਚ ਲਿਕਵਿਡ ਨਾਈਟ੍ਰੋਜਨ ਗੈਸ ਪੈਂਦੀ ਹੈ ਜੀ ਜਿਨੇ 10 ਲੀਟਰ ਦਾ ਸਿਲੰਡਰ ਹੈ ਤਾਂ ਮੈਂ ਇਹਨੂੰ 300 ਰੁਪਏ ਚ 300 ਰੁਪਏ ਚ ਭਰ ਜਾਂਦਾ ਭਰ ਜਾਂਦਾ ਜੀ ਇਹ ਹਮ ਇਹ ਵੱਡਾ ਸਿਲੰਡਰ ਹੈ ਉਹ ਇੱਕ ਵਾਰ ਭਰਿਆ ਹੋਇਆ 45 ਦਿਨ ਚੱਲ ਜਾਂਦਾ ਜੀ ਇਹਦੇ ਵਿੱਚ ਸੀਮਨ ਦੀ 40-50 ਸਾਲ ਬੜੇ ਆਰਾਮ ਨਾਲ ਉਮਰ ਹੈਗੀ ਹੈ ਕਿਸੇ ਛੋਟੇ ਦਾ ਸੀਮਨ ਆਪਾਂ ਇਹਦੇ ਵਿੱਚ ਰੱਖ ਦਿਆਂ ਜਾਂ ਕੇ ਬੁੱਲਦਾ ਤਾਂ ਆਰਾਮ ਨਾਲ ਇਹਨੇ ਸਾਲ ਆਪਾਂ ਬਚਾ ਸਕਦੇ ਹਾਂ ਬਦਸ਼ਰਤ ਇਹ ਗੈਸ ਉਹਦੇ ਵਿੱਚ ਪ੍ਰੋਪਰ ਰਹੇ ਇਸ ਟਾਈਮ ਇਹ ਖਾਲੀ ਹੈ ਜੀ ਪਰ ਚਲੋ ਆਪਾਂ ਫੇਰ ਵੀ ਦਿਖਾ ਦਿੰਨੇ ਹੁ ਖੋਲ ਕੇ ਐਦਾਂ ਦੇ ਵਿੱਚ ਸਟ੍ਰੋਪ ਆ ਅਲੱਗ-ਅਲੱਗ ਹੋ ਹੁੰਨੇ ਆ ਆ ਇਸ ਸਟਰੋ ਹੈ ਜਿੱਦਾ ਹੈ ਇਦਾਂ ਯੂਜ਼ ਹੋਇਆ ਹੈ ਸਟਰੋ ਹੈ ਹਾਂ ਇਦਾਂ ਇਹ ਸੀਮਨ ਦਾ ਭਰ ਕੇ ਇਹਦੇ ਵਿੱਚ ਰੱਖਿਆ ਜਾਂਦਾ ਹੈ ਰੱਖਿਆ ਜਾਂਦਾ ਜੀ ਇਹਦੇ ਵਿੱਚ ਗੈਸ ਹੁੰਦੀ ਹੈ ਜੀ ਫਿਰ ਨੰਬਰ ਪਾਏ ਹੋਏ ਆ 6 ਨੰਬਰ 5 ਨੰਬਰ 3 ਨੰਬਰ ਤੇ ਇਹਨੂੰ ਕੈਰੀ ਕਰਨਾ ਬਹੁਤ ਸੌਖਾ ਹੈ ਦੋਸਤੋ ਜੀ ਇਹ ਤੁਹਾਨੂੰ ਅੱਗੇ-ਅੱਗੇ ਨਾ ਇਹਦੀ ਲੋਡ ਪਏਗੀ ਜੇ ਆਪਾਂ ਇਸ ਫੀਲਡ ਦੇ ਵਿੱਚ ਅੱਗੇ ਤੱਕ ਜਾਣਾ ਚਾਹੁੰਦੇ ਆ ਨਾ ਫਿਰ ਇਹਨਾਂ ਸਾਰੀ ਚੀਜ਼ਾਂ ਦੀ ਨੌਲੇਜ ਤੁਹਾਨੂੰ ਲੈਣੀ ਪੈਗੀ ਫਿਰ ਤੁਹਾਨੂੰ ਇਸ ਪਾਸੇ ਚ ਉਤਰਨਾ ਪਏਗਾ ਜਿਵੇਂ ਮੈਦਾਨ ਚ ਕਹਿੰਦੇ ਆ ਉਤਰਨਾ ਹੈ ਬਿਲਕੁਲ ਜੀ ਬਿਲਕੁਲ ਵੀ ਉਹ ਫਿਰ ਇਦਾਂ ਉਤਰੋ ਚੰਗੀ ਤਰ੍ਹਾਂ ਮੈਂ ਸੁਣਿਆ ਸੀ ਵੀ ਮਨ ਕੋਈ ਚੈਲੰਜ ਕਰੇ ਹਾਂ ਝਗੜਾ ਕਰ ਲਓ ਚੈਲੰਜ ਕਰੇ ਵੀ ਨਹੀਂ ਉਹਦੀ ਹੈ ਨਹੀਂ ਕੱਟੀ ਇਹ ਫਲਾਣ ਆਪਾਂ ਡੀਐਨਏ ਵੀ ਕਰਾ ਸਕਦੇ ਹਾਂ ਹਾਂ ਇਹ ਇਹ ਸੁਵਿਧਾ ਵੀ ਅਵੇਲੇਬਲ ਹੈ ਜੀ ਹਾਂ ਜੀ ਇਹ ਮੇਲਿਆਂ ਚ ਜ਼ਿਆਦਾ ਹੁੰਦੀ ਹੈ ਜੀ ਦਰਅਸਲ ਹਾਂ ਉੱਥੇ ਜਦੋਂ ਕੋਈ ਕੰਪੀਟੀਸ਼ਨ ਵਿੱਚ ਬਾਜੀ ਮਾਰ ਲੇ ਤਾਂ ਇਹ ਵੀ ਉਹਦੇ ਸੀ ਮੰਦੀ ਹੈ ਹਾਂ ਉਹ ਕਹਿੰਦੇ ਇਹਦੀ ਹੈ ਨਹੀਂ ਤਾਂ ਤੁਹਾਨੂੰ ਬੰਦਾ ਫਿਰ ਦੀ ਨਹੀਂ ਜੀ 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 ਸੋ ਟੈਕਨੋਲੋਜੀ ਇੱਥੇ ਤੱਕ ਹੈਗੀ ਹੈ ਵੀ ਤੁਸੀਂ ਚਾਹੋ ਤਾਂ ਉਹਦੇ ਪਸ਼ੂ ਦਾ ਡੀਐਨਏ ਵੀ ਕਰਾ ਸਕਦੇ ਜੀ ਹਾਂ ਬਿਲਕੁਲ ਇਹ ਵੈਟਰਨਰੀ ਬਹੁਤ ਦੂਰ ਤੱਕ ਪਹੁੰਚ ਗਈ ਹੈ ਪਰ ਇਹ ਅਡਾਪਟ ਕਰਨ ਦੀ ਲੋੜ ਹੈ ਸਾਡੇ ਨੌਜਵਾਨ ਇਸ ਪਾਸੇ ਨੂੰ ਆਣ ਕਿਉਂਕਿ ਆਪਾਂ ਕਹਿ ਦਿੰਦੇ ਆਂ ਪੰਜਾਬ ਵਿੱਚ ਕੱਖ ਨਹੀਂ ਹੈਗਾ ਪਲਾਂਟਿੰਗ ਕਰਨੇਗਾ ਭਾਈ ਹੈਗਾ ਸਾਰਾ ਕੁਝ ਜੇ ਤੁਸੀਂ ਕਰਨਾ ਚਾਹੋ ਤਾਂ ਆਪਦੇ ਥੋੜੀ ਜੀ ਥਾਂ ਦੇ ਵਿੱਚ ਵੀ ਕਰ ਸਕਦੇ ਹੋ ਜੀ ਤੇ ਵੀਰ ਜੀ ਕਿੰਨਾ ਕੁ ਅੱਛਾ ਮੈਨੂੰ ਐ ਦੱਸੋ ਤੁਸੀਂ ਆ ਇੱਥੇ ਕਿੰਨਾ ਕੁ ਥਾਂ ਵਗਲਿਆ ਹੋਇਆ ਹੈ ਅੰਦਾਜ਼ਾ ਇਹ तकरीबन ਲਾਲੋ ਜੀ 20x25 ਫੁੱਟ ਦਾ ਏਰੀਆ ਲਾਲੋ ਜੀ 20x25 ਫੁੱਟ ਦਾ ਏਰੀਆ ਇਹ ਆ ਜਿੱਥੇ ਬਾਹੀ ਹੋਰਾਂ ਨੇ ਡੰਗਰ ਰੱਖੇ ਹੋਏ ਆ ਤੇ ਕੱਖ ਪੱਠੇ ਵਾਸਤੇ ਕਿੰਨਾ ਕ ਹੈ ਮੈਂ 1 ਏਕੜ ਜੀ ਕਰ ਦਾਂ ਜੀ ਬਸ 1 ਏਕੜ ਜੀ ਹਾਂਜੀ ਸੋ ਦੇਖੋ ਆਪਾਂ ਕਹਿੰਦੇ ਆ ਵੀ 1-2 ਏਕੜ ਵਾਲਾ ਜ਼ਿਮੀਂਦਾਰ ਨੂੰ ਆਪਾਂ ਛੋਟਾ ਜ਼ਿਮੀਂਦਾਰ ਬਣ ਦਿਆਂ। ਉਹ ਛੋਟਾ ਜ਼ਿਮੀਂਦਾਰ ਵੀ ਵਧੀਆ ਕਮਾਈ ਕਰ ਸਕਦਾ ਹੈ। ਜੀ ਆਪਾਂ ਗੱਲ ਕੀਤੀ ਹੈ ਕਿ ਦੁੱਧ ਤੋਂ ਪੈਦਾਵਾਰ ਤੋਂ ਆਪਾਂ ਆਮਦਨੀ ਤਾਂ ਲੈ ਨਹੀਂ ਸਕਦੇ। ਹਾਂ। ਪਰ ਜੇ ਪੋਜ਼ਿਟਿਵ ਪਾਸੇ ਦੇਖੀਏ ਤੁਸੀਂ ਘਰੇ ਦਾ ਘੱਟੋ-ਘੱਟ ਅੱਛਾ ਦੁੱਧ ਪੀ ਲੋਗੇ। ਹਾਂ ਘਰੇ ਅੱਛਾ ਪੀ ਲੋਗੇ। ਫਿਰ ਜਿਹੜਾ ਤੁਸੀਂ ਘਰੇ ਖਰਚਾ ਕਰਨਾ ਹੈ ਦੁੱਧ ਮੁੱਲ ਖਰੀਦੋਂਗੇ ਉਹ ਤੋਂ ਵਜੋਂ। ਮੁੱਲ ਖਰੀਦੋਗੇ। ਹਾਂ ਬਿਲਕੁਲ ਜੀ। ਦੂਜਾ ਫਿਰ ਜਿਹੜਾ ਤੁਸੀਂ ਆਪਦਾ ਬ੍ਰੀਡ ਤਿਆਰ ਕਰਕੇ ਵੇਚੋਗੇ ਉਹ ਤੁਹਾਡੀ ਨੌਲੇਜ ਕਿੰਨੀ ਵਧੇਗੀ ਕੀ ਕਰਾਂ ਕਿਸੇ ਜਾਵਾਂ ਲੋਕ ਥੋੜੇ ਤੋਂ ਸਲਾਹ ਲੈਣ ਆਣਗੇ 2 ਘੰਟੇ ਦਾ ਕੰਮ ਸਵੇਰੇ ਹੁੰਦਾ ਜੀ 2 ਦਾ ਸ਼ਾਮ ਨੂੰ ਹੂੰ ਉਸ ਤੋਂ ਬਾਅਦ ਤੁਸੀਂ ਫਰੀਏ ਜਿੱਥੇ ਮਰਜੀ ਜਾਓ 12 ਘੰਟੇ ਦੀ ਇਹ ਛੁੱਟੀ ਦੇਣੀ ਆਪਾਂ ਨੂੰ ਜੇ ਤੁਸੀਂ 5 ਵਜੇ ਸਵੇਰੇ ਧਾਰਾਂ ਚ ਉਤਾਰ ਦਿਆਂ ਨੜਾ ਤਾ ਕੇ ਅੰਦਰ ਬਣਾ ਤੇ ਤਾਂ ਸ਼ਾਮ ਨੂੰ 5 ਵਜੇ ਆਪਾਂ ਆ ਕੇ ਫੇਰ ਧਾਰਾਂ ਕੱਢ ਸਕਦੇ ਹਾਂ ਬਾਕੀ ਕੰਮ ਮੇਨਟੇਨੈਂਸ ਵਗੈਰਾ ਜੋ ਹੈ ਮੇਰੇ ਕੋਲ ਨੌਕਰ ਰੱਖੇ ਹੋਏ ਨੇ ਦੋ ਉਹ ਕਰਦੇ ਮੈਂ ਫਿਰ ਸਿਰਫ ਇਹ 1.5-2 ਘੰਟਾ ਦੇਣਾ ਸਵੇਰੇ ਨੂੰ ਜੋ ਵੀ ਖਾਣਾ ਪਲਾਣਾ ਕੋਈ ਦਵਾਈ ਦੇਣੀ ਹੈ ਕੋਈ ਕੈਲਸ਼ੀਅਮ ਪਲਾਣੀ ਹੈ ਨਾਲ ਦੇਣੀ ਹੈ ਕੋਈ ਅੱਛੀ ਕੁੱਤਿਲ ਪਲਾਣਾ ਉਹ ਮੈਂ ਆਪ ਆਪਣੇ ਹੱਥ ਨਾਲ ਕਰਦਾ ਚੁਆਈਆਂ ਵੀ ਮੈਂ ਆਪਣੇ ਹੱਥ ਨਾਲ ਹੀ ਕਰਦਾ ਹਾਂ ਮੈਂ ਇਸੇ ਗੱਲ ਤੇ ਆਨ ਲਗਾ ਸੀ ਵੀ ਚੁਆਈ ਹੈ ਉਹ ਮਸ਼ੀਨ ਨਾਲ ਕਰਨੀ ਬੈਟਰ ਹੈ ਜਾਂ ਕਿਵੇਂ ਹੱਥ ਨਾਲ ਠੀਕ ਹੈ ਜੀ ਹੱਥ ਨਾਲ ਤੁਹਾਨੂੰ ਪ੍ਰੋਪਰ ਇਹ ਵੀ ਕੋਈ ਦਿੱਕਤ ਹੁੰਦੀ ਉਹ ਵੀ ਪਤਾ ਲੱਗ ਜਾਂਦੀ ਹੈ ਹੂੰ ਤੇ ਬੱਚਾ ਨੂੰ ਆਦਤ ਪਾਓ ਵੀ ਕ ਮਹੀਨਾ ਦੁੱਧ ਚੰਗਾ ਕੇ ਉਸ ਤਵਾ ਨੂੰ ਤਸਲਿਆਂ ਤੇ ਹਲਾ ਲੈਣੇ ਜੀ ਅਸੀਂ ਤਸਲੇ ਦੇ ਵਿੱਚ ਦੁੱਧ ਪਾਓ ਤੇ ਹਲਕਾ ਜਿਹਾ ਪਾਣੀ ਪਾ ਕੇ ਕੋਈ ਕੈਲਸ਼ੀਅਮ ਪਾ ਦਿਓ ਵਿੱਚ ਕੋਈ ਦਵਾਈ ਪਾ ਦਿਓ ਬਰੂਟੋਨ ਵਗੈਰਾ ਹੈ ਪੇਟ ਦੇ ਕੀੜਿਆਂ ਦੀ ਦਵਾਈ ਹੈ ਉਹ ਤਸਲੇ ਚ ਪਾਓ ਫਿਰ ਆਰਾਮ ਨਾਲ ਪੀ ਲੈਂਦਾ ਜੀ ਬੱਚਾ ਐਦਾਂ ਥਣਾਂ ਨੂੰ ਨੁਕਸਾਨ ਕਰਦੇ ਆ ਬੱਚੇ ਤੇ ਉਹ ਫਿਰ ਕਈ ਵਾਰ ਉਹ ਤੇ ਦੰਦ ਮਾਰ ਕੇ ਉਹਨੂੰ ਕੱਟ ਦਿੰਨੇ ਆ ਜੀ ਥਣਾਂ ਨੂੰ ਕਈ ਤਾਂ ਇਹਦੀ ਕਿਤਾਬ ਜੀ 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 ਸਾਫ ਸਫਾਈ ਵੀ ਬਹੁਤ ਜ਼ਰੂਰੀ ਹੈ ਧਾਰ ਕੱਢ ਕੇ ਤੇਲ ਲਾਓ ਜੀ ਅੱਛੀ ਤਰ੍ਹਾਂ ਬੜਾ ਕੁਛ ਹੈ ਜੀ ਜੇ ਦੇਖਿਆ ਜਾਵੇ ਕਿਉਂਕਿ ਸੋ ਇਹ ਸੀਗੇ ਵੀ ਰਿੰਕੂ ਹੋਰੀ ਜਿਨ੍ਹਾਂ ਦੇ ਕੋਲ ਪਿੰਡ ਹਰਪਾਲਪੁਰ ਦੇ ਵਿੱਚ ਪਸ਼ੂ ਰੱਖੇ ਹੋਏ ਆ ਤੇ ਮੁਰਰਾ ਨਸਲ ਦੇ ਪਸ਼ੂ ਆ ਤੁਸੀਂ ਕੋਈ ਵੀ ਜਾਣਕਾਰੀ ਬਾਈ ਹੋਰੋਂ ਤੇ ਲੈਣੀ ਹੈ ਨੰਬਰ ਅਸੀਂ ਫਲੈਸ਼ ਕਰ ਰਹੇ ਹਾਂ ਉਹ ਕੰਟੈਕਟ ਕਰ ਸਕਦੇ ਹੋ ਜੀ ਬੜੇ ਘੈਂਟ ਬੰਦੇ ਆ ਤੁਹਾਨੂੰ ਹਰ ਤਰ੍ਹਾਂ ਦੀ ਜਾਣਕਾਰੀ ਦੇ ਦਿੰਦੇ ਆ ਕੋਈ ਦਿੱਕਤ ਨਹੀਂ ਆਈ ਕੇ ਜੀ ਹਾਂ ਜੀ ਹਾਂ ਇਹ ਦੂਜੀ ਗੱਲ ਜਿਵੇਂ ਪਸ਼ੂ ਇਹਨਾਂ ਕੋਲ ਗਾਵਾਂ ਵੀ ਹੈਗੀਆਂ ਹਨਾ ਇਹ ਵਧੀਆ ਨਸਲ ਦੀਆਂ ਆਦੇਸੀ ਗਾਵਾਂ ਹੈਗੀਆਂ ਸਾਰੀ ਤਰ੍ਹਾਂ ਦੀ ਨੌਲੇਜ ਇਹਨਾਂ ਕੋਲ ਤੁਸੀਂ ਲੈ ਸਕਦੇ ਹੋ ਤੇ ਦੋਸਤੋ ਤੁਹਾਡਾ ਕੋਈ ਕਮੈਂਟ ਦੇ ਵਿੱਚ ਤੁਸੀਂ ਸਾਨੂੰ ਕੋਈ رائے ਦੇ ਸਕਦੇ ਹੋ ਕੋਈ ਥੋੜਾ ਕੋਈ ਸਵਾਲ ਹੋਏ ਵੀ ਬਾਈ ਉਹਨਾਂ ਨੂੰ ਇਹ ਗੱਲ ਪੁੱਛੋ ਤਾਂ ਅਸੀਂ ਆਪਾਂ ਨੈਕਸਟ ਇੱਕ ਵੀਡੀਓ ਦਾ ਹੋਰ 파ਰਟ ਵੀ ਬਣਾ ਲਾਂਗੇ ਜੀ ਬਿਲਕੁਲ ਕੋਈ ਦੇਖਣੀ ਤਾਂ ਉਹ ਵੀ ਆਪਦੇ ਸਵਾਲ ਜ਼ਰੂਰ ਪੁੱਛਿਓ ਤੁਸੀਂ ਤੇ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਬੜੀ ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ